ਆ ਯੂਨੀਕ ਆ।
ਹਾਂਜੀ
ਆ ਯਾਰ ਆ ਦੇਖੋ, ਐ ਟੰਗ ਲੈਣਾ ਵੀ ਜਿਹਦੇ ਜੀ ਕਰਦਾ ਉਹੀ ਕੱਪੜਾ, ਜਿੱਥੋਂ ਵਾਲੇ ਸਿਰੇ ਵਾਲੇ ਦੀ ਕੱਪੜੇ ਦੀ ਲੋੜ ਆ ਤਾਂ ਇੱਥੋਂ ਇੰਨਾ ਕੱਢ ਲਓ, ਨਹੀਂ ਤਾਂ ਇਹ ਤਾਂ ਦੂਜੇ ਤਾਂ ਸਾਰੇ ਉਲਝ ਜਾਂਦੇ ਸੀ।
ਹਾਂਜੀ ਹਾਂ, ਉਹ ਵੀ ਬਾਹਰ ਖਿੱਚ ਕੇ ਕੱਢ ਕੇ। ਹਾਂ ਹਾਂਜੀ, ਹੁਣ ਕੋਸਟਿੰਗ ਦਾ ਫਰਕ, ਇਹਦੇ ਨਾਲ ਪੁੱਲ ਡਾਊਨ ਲੱਗਿਆ ਹੋਇਆ, ਇਹ ਮਤਲਬ ਕਿ ਨੀਚੇ, ਹਾਂ ਇਹ ਆਟੋ ਨੀਚੇ ਵਾਲਾ ਵੇਟ ਦੇ ਅਕੋਰਡਿੰਗ ਇਹ ਲੱਗਦਾ ਹੈਗਾ।
ਆ ਯਾਰ ਵੱਡੀ ਹੈ। ਓ ਆ ਆ ਯਾਰ ਬਹੁਤ ਸੋਹਣਾ ਹੈ। ਲੈ ਜਿਨ੍ਹਾਂ ਨੇ ਪਹਿਲਾਂ ਰਸੋਈਆਂ ਬਣਾ ਲਈਆਂ ਹੋਣਗੀਆਂ ਨਾ, ਉਹ ਤਾਂ ਕਹਿਣਗੇ ਯਾਰ ਵੀ ਆਹ ਯਾਰ ਕਿਤੇ ਪਹਿਲਾਂ ਦਿਖਾਈਆਂ ਹੁੰਦੀਆਂ ਨਾ ਗੱਲ ਬਣ ਜਾਂਦੀ।
ਹਾਂ, ਇਹ ਚੀਜ਼ ਦਾ ਵੀ ਬਹੁਤ ਟ੍ਰੈਂਡ ਅੱਜ ਕੱਲ੍ਹ। ਇਹ ਵੀਡੀਓ 'ਚ ਵੀ ਬੋਲਿਆ ਸੀ, ਅੱਜ ਵੀ ਕਹਿੰਦੇ ਆ, ਅਗਰ ਸਾਡੇ ਮਟੀਰੀਅਲ ਨੂੰ ਕੋਈ ਵੀ ਬੰਦਾ ਚੈਲੰਜ ਕਰਦਾ ਹੈ, ਅੱਜ ਕੱਲ੍ਹ ਫੇਸਬੁੱਕ ਤੇ ਤੁਹਾਨੂੰ ਪਤਾ ਜਾਂ ਮਤਲਬ ਕਿ ਇਹ ਤੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਪਈ ਜਾਂਦਾ ਹੈ।
ਹਾਂ
ਐਕਸ਼ਨ ਟੇਸਾ ਕਿਹਾ ਤਾਂ ਵੀਰੇ ਸਾਡਾ ਐਕਸ਼ਨ ਟੇਸਾ ਲੱਗੂਗਾ। ਅਗਰ ਕੋਈ ਕਾਰਪੈਂਟਰ, ਕੋਈ ਬੰਦਾ ਉਹਨੂੰ ਪ੍ਰੂਫ ਕਰਦਾ ਹੈ, ਦੇਖੋ ਚਵਲ ਤਾਂ ਹਰ ਇੱਕ ਮਾਰ ਦਿੰਦਾ, ਅਗਲਾ ਜਾਂਦਾ ਕਹਿ ਗਿਆ, ਉਹਦਾ ਕੋਈ ਹੱਲ ਨਹੀਂ ਕਿਸੇ ਵੀ ਚੀਜ਼ ਦਾ, ਹਨਾ।
ਹਾਂ ਜੀ ਜੀ,
ਜੇ ਕੋਈ ਬੰਦਾ ਪ੍ਰੂਫ ਕਰ ਦੂਗਾ, ਆਪਾਂ ਲੱਖ ਰੁਪਈਆ ਇਨਾਮ ਦੇਵਾਂਗੇ, ਸਾਰਾ ਸਮਾਨ ਆਪਣਾ ਵਾਪਸ ਲੈ ਆਵਾਂਗੇ।
ਮਤਲਬ ਜਿਹੜਾ ਤੁਸੀਂ ਕਹੋਗੇ ਉਹੀ ਲੱਗਿਆ ਹੋਊਗਾ।
ਉਹੀ ਲੱਗਿਆ ਹੋਊ ਜੀ, ਸਾਡੀ ਪੂਰਨ ਗਾਰੰਟੀ ਰਹੂਗੀ।
ਮਤਲਬ ਇਹ ਐਂ ਖਿੱਚ ਲਓ ਜੇ ਕੱਦ ਛੋਟਾ ਤਾਂ ਹਨਾ, ਇਹ ਤੇ ਕੱਪੜਾ ਲੱਤਾ ਟੰਗੋ ਤੇ ਫਿਰ ਇਹਨੂੰ ਐਂ ਕਰਕੇ ਛੱਡ ਦਿਓ, ਆਪੇ ਸੈੱਟ ਹੋ ਜੂ।
ਹਾਂ, ਆਟੋਮੈਟਿਕਲੀ ਉੱਥੇ ਸੈੱਟ ਹੋ ਜਾਣਾ ਜੀ। ਆਮ ਆਪਾਂ ਕਲਾਇੰਟ ਸਾਨੂੰ ਵੀ ਕਹਿੰਦਾ ਵੀ ਫਲਾਨਾ ਬੱਤੀ ਸੌ ਦਾ ਦਿੰਦਾ, ਫਲਾਨਾ ਪੱਚੀ ਸੌ ਦਾ ਦਿੰਦਾ, ਉੱਦਾਂ ਦਾ ਕੋਈ ਕਨਸੈਪਟ ਆਪਣੇ ਕੋਲੇ ਨਹੀਂ ਹੈਗਾ।
ਗੱਤੇ ਵਾਲਾ ਕੰਮ ਨਹੀਂ।
ਗੱਤੇ ਵਾਲਾ ਕੋਈ ਕੰਮ ਨਹੀਂ ਆਪਣੇ ਕੋਲ, ਇਹਦੀ ਵੀ ਆਪਣੀ ਫੁੱਲ ਗਾਰੰਟੀ ਰਹੂਗੀ। ਔਰ ਮੈਂ ਤੁਹਾਨੂੰ ਕੁਆਲਿਟੀ ਵਾਈਜ਼ ਵੀ ਇਹਦਾ ਦਿਖਾਊਂਗਾ।
ਜੀ ਜੀ ਜੀ
ਮਤਲਬ ਕਿ ਅਸੀਂ ਨੋਵਾ ਕੰਪਨੀ ਦਾ ਸਾਰਾ ਫਲੱਸ਼ ਡੋਰ ਲਾਉਂਦੇ ਆ ਵੀਰੇ।
ਹਾਂ
ਆ ਨੋਵਾ ਕੰਪਨੀ ਦਾ ਫਲੱਸ਼ ਡੋਰ ਆ ਬੱਤੀ ਐਮ ਐਮ, ਇਹਦੇ ਵਿੱਚ ਜੋ ਲੱਕੜ ਹੋਊ ਪਾਈਨ ਦੀ ਹੋਊਗੀ ਔਰ ਇਹਦੀ ਪੱਚੀ ਸਾਲ ਦੀ ਕੰਪਨੀ ਵੱਲੋਂ ਹੀ ਗਾਰੰਟੀ ਹੈ। ਕੁਛ ਹੀ ਹੋਵੇ ਬਈ ਅੰਦਰ ਜਦੋਂ ਤੇ ਪਾਲਿਸ਼ ਹੋਗੀ ਪਤਾ ਹੀ ਲੱਗਦਾ ਕੁਛ, ਪਰ ਅਸੀਂ ਡਿਸਪਲੇ 'ਚ ਵੀ ਅਸੀਂ ਕੱਚਾ ਪੱਲਾ ਲਾਇਆ ਵੀ ਕਲਾਇੰਟ ਨੂੰ ਹਰ ਚੀਜ਼ ਮਤਲਬ ਕਿ ਪ੍ਰੋਪਰ ਕਲੀਨ ਹੋਣੀ ਚਾਹੀਦੀ ਹੈ, ਵੀ ਜੋ ਹੈ ਯਾਰ ਉਹੀ ਦਿੰਦੇ ਆ ਸਾਨੂੰ ਬਸ।
ਪਤਾ ਨਹੀਂ। ਹੂੰ ਹੂੰ ਬਿਲਕੁਲ।
ਪਰ ਗਾਹਕ ਨੂੰ ਇੰਸਟਾਲ ਕਰਕੇ ਦਿਖਾਇਆ ਵੀ ਫਾਈਨਲ ਲੁੱਕ ਕਿੱਦਾਂ ਦੀ ਲੱਗਦੀ ਹੈ। ਇਹਦੇ ਆਪਾਂ ਹੌਬ ਵੀ ਧਰਿਆ, ਚਿਮਨੀ ਵੀ ਫਿੱਟ ਕਰੀ ਹੈ।
ਅੱਛਾ,
ਇਹ ਸਾਰਾ ਕਨਸੈਪਟ ਕਲਾਇੰਟ ਨੂੰ ਆਪਾਂ ਇਸੇ ਕਰਕੇ ਜਿਵੇਂ ਅੱਜ ਕੱਲ੍ਹ।
ਮਾਈਕਰੋ ਵਗੈਰਾ ਇੱਥੇ ਰੱਖਤੇ ਹੈ ਨਾ, ਅੰਡਰਗਰਾਉਂਡ ਹੀ ਹੋ ਗਿਆ ਕੰਮ ਸਾਰਾ
ਹਾਂਜੀ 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 ਸਾਰਾ ਆਪਾਂ, ਹਾਂ ਇਹ ਟਰੇ ਹੈਗੀ ਆਪਣੇ ਕੋਲ ਬਿਲਕੁਲ ਲੇਟੈਸਟ, ਜਿਹੜੀ ਕਿ ਚੀਜ਼ ਨੂੰ ਆਪਾਂ ਨੂੰ ਪਿੱਛੇ ਹੱਥ ਕਰਨ ਦੀ ਲੋੜ ਨਹੀਂ ਬਈ, ਇਹਨੂੰ ਘੁਮਾਓ ਤੇ ਡੱਬਾ ਮੂਹਰੇ ਆ ਜਾਣਾ।
ਜੀ। ਅੱਛਾ, ਐਂ ਨਹੀਂ ਵੀ ਉੱਥੋਂ ਤੱਕ ਬਾਂਹ ਪਾਉਣ ਦੀ ਹਨਾ ਬਸ।
ਹਾਂ, ਇਹਨੂੰ ਰਾਉਂਡ ਕਰਨਾ ਤੇ ਬਾਕਸ ਆਪਣਾ ਮੂਹਰੇ ਆ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਐਸੀ ਥਾਂ ਦੇ ਉੱਤੇ ਲੈ ਕੇ ਆ ਗਿਆ ਜਿੱਥੇ ਤੁਹਾਨੂੰ ਘਰ ਦਾ ਸਾਰਾ ਇੰਟੀਰੀਅਰ ਮਿਲ ਜੂਗਾ। ਮਤਲਬ ਕਿ ਬੈੱਡਾਂ ਤੋਂ ਲੈ ਕੇ ਕਿਚਨ ਤੱਕ, ਵਾਸ਼ਰੂਮ ਤੱਕ ਦਾ ਜੋ ਵੀ ਹੁੰਦਾ ਵਾ ਸਿਸਟਮ ਸਾਰਾ ਤੁਹਾਨੂੰ ਲੱਕੜੀ ਦੇ ਵਿੱਚ ਜੋ ਵੀ ਕਹੋਗੇ ਸਾਰਾ ਕੁਝ ਤੁਹਾਨੂੰ ਇੱਥੇ ਮਿਲ ਜਾਣਾ ਵਾ। ਹੈ ਕਿੱਥੇ ਆ? ਤਪਾ ਮੰਡੀ, ਚੰਡੀਗੜ੍ਹ ਬਠਿੰਡਾ ਰੋਡ ਤੋਂ ਹਟਵਾ ਤਕਰੀਬਨ ਆ ਜਾਂਦਾ ਤਿੰਨ ਚਾਰ ਕਿਲੋਮੀਟਰ ਦੇ ਸੰਨ ਤੇ ਤਪਾ ਮੰਡੀ ਆ, ਬਹੁਤ ਮਸ਼ਹੂਰ ਸਥਾਨ ਆ। ਉੱਥੇ ਤੁਸੀਂ ਆ ਸਕਦੇ ਹੋ, ਘੁੰਨਸ ਰੋਡ। ਆ ਜਾਓ ਅੰਦਰ ਚੱਲਦੇ ਆ ਤੇ ਤੁਹਾਨੂੰ ਰਸੋਈ ਵਗੈਰਾ, ਦਰਵਾਜ਼ੇ ਵਗੈਰਾ ਸਾਰਾ ਕੁਝ ਹੀ ਦਿਖਾਵਾਂਗੇ। ਇੱਥੇ ਬਹੁਤ ਵੱਡੀ ਫੈਕਟਰੀ ਆ। ਆ ਨਾ ਤੁਸੀਂ ਪੜ੍ਹ ਹੀ ਲਿਆ ਹੋਣਾ, ਸ਼੍ਰੀ ਗਣਪਤੀ ਇੰਡਸਟਰੀਜ਼ ਵਾਲੇ ਵੱਜਦੇ ਆ, ਬਹੁਤ ਵੱਡਾ ਨਾਮ ਆ। ਆਜੋ ਅੰਦਰ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਨਾ ਕਿਚਨ ਵਾਲੇ ਪਾਸੇ ਲੈ ਕੇ ਚੱਲਾਂਗੇ, ਉਦੋਂ ਪਹਿਲਾਂ ਮੁਲਾਕਾਤ ਕਰਾਉਣਾ ਬਾਈ ਜੱਗੇ ਵੀਰੇ। ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਬਹੁਤ ਵਧੀਆ।
ਚੜ੍ਹਦੀ ਕਲਾ। ਤੇ ਬਾਈ ਬੰਟੀ ਵੀਰਾ, ਅੱਗੇ ਵੀ ਆਪਾਂ ਇਹਨਾਂ ਕੋਲੇ ਆ ਕੇ ਗਏ ਸੀ ਤਾਂ ਬਹੁਤ ਸਿਰਾ ਕੰਮ ਆ, ਟਾਈਮ ਬਾਉਂਡ ਇਹ ਤੁਹਾਡੇ ਲਈ ਮੰਨੇ ਗਏ ਵੀ ਟਾਈਮ ਬਾਉਂਡ, ਬਾਕੀ ਸਾਰਾ ਇੱਥੇ ਬਣਦਾ ਤੇ ਰੇਟ ਘੱਟ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ। ਇੱਕ ਘੱਟ ਰੇਟ ਔਰ ਇੱਕ ਦਿਨ ਦੇ ਵਿੱਚ ਇੰਸਟਾਲ ਆ ਕਲਾਇੰਟ ਦੇ ਘਰੇ ਕਿਚਨ, ਵਨ ਡੇ ਦੇ ਵਿੱਚ, ਇੱਕ ਦਿਨ ਚ ਫਿੱਟ ਕਰਨੀ ਹੈ ਜੀ ਆਪਾਂ।
ਬਤ ਤਿਆਰ ਆ ਕੇ ਫਟ ਇੱਕ ਦਿਨ ਚ ਕਰਦੇ।
ਬਿਲਕੁਲ ਜੀ,
ਮਤਲਬ ਹੱਥਾਂ ਵਾਲੀ ਚਾਹ ਤੁਸੀਂ ਉਹਨਾਂ ਦੇ ਘਰੋਂ ਪੀ ਕੇ ਨਿਕਲਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸ਼ਾਮ ਵਾਲੀ ਚਾਹ ਪੀ ਕੇ ਨਿਕਲਣਾ ਜੀ ਜਮਾਂ ਜੀ।
ਕਿਉਂ ਤੇ ਮਾੜਾ ਦਿਖਾਓ ਫਿਰ ਕਿੱਥੇ ਚਾਹ ਬਣਾਉਣੇ ਤੁਸੀਂ, ਕੀ ਸਿਸਟਮ ਆਪਣੇ ਕੋਲੇ।
ਹਾਂਜੀ, ਲਓ ਜੀ, ਹਾਂਜੀ ਲਓ ਜੀ, ਜਿਸ ਤਰ੍ਹਾਂ ਆਪਾਂ ਤੁਹਾਡੇ ਪੇਜ ਤੇ ਪਹਿਲਾਂ ਆਪਾਂ ਸਟਾਰਟਿੰਗ ਸੀ ਉਦੋਂ ਦੋ ਢਾਈ ਸਾਲ ਪਹਿਲਾਂ ਤੁਸੀਂ ਆਪਣੇ ਕੋਲ ਆਏ ਸੀ, ਉਦੋਂ ਵੀ ਆਪਾਂ ਦਰਸ਼ਕਾਂ ਨੂੰ ਦੱਸਿਆ ਸੀ ਵੀ ਆਪਾਂ ਉਦੋਂ ਯੂਨਿਟ ਬਿਲਕੁਲ ਫਰੈਸ਼ ਲਾਇਆ ਸੀ।
ਆਹਾ, ਹਾਂ, ਉਦੋਂ ਚੱਲਿਆ ਸੀ।
ਉਸ ਤੋਂ ਪਹਿਲਾਂ ਆਪਾਂ ਮੈਨੂਅਲ ਜੀਰਕਪੁਰ ਕੰਮ ਕਰਦੇ ਸੀਗੇ।
ਹੂੰ ਜੀ।
ਤੁਹਾਡੀ ਵੀਡੀਓ ਤੋਂ ਬਾਅਦ ਲੋਕਾਂ ਦਾ ਇੰਨਾ ਪਿਆਰ ਮਿਲਿਆ, ਮਤਲਬ ਕਿ ਸਾਰਾ ਸੈਟਅਪ ਸੋਹਣਾ ਲੱਗਿਆ।
ਜੀ।
ਉਸ ਤੋਂ ਬਾਅਦ ਆਪਾਂ ਡਿਸਪਲੇ ਦੋ ਲਾਈਆਂ, ਮਤਲਬ ਕਿ ਇੱਕ ਡਿਸਪਲੇ ਆਪਾਂ ਇੱਧਰ ਲਈ, ਆਪਾਂ ਦੂਜੀ ਵੀ ਕਲਾਇੰਟ ਨੂੰ ਦਿਖਾਵਾਂਗੇ।
ਜੀ।
ਇਹ ਟੋਲ ਯੂਨਿਟ ਤੋਂ ਆਪਾਂ ਸਟਾਰਟ ਕਰਦੇ ਆ, ਜਿਹਨੂੰ ਪੈਂਟਰੀ ਵੀ ਕਹਿੰਦੇ ਆ।
ਜੀ ਜੀ।
ਟੋਲ ਯੂਨਿਟ ਦਾ ਮਤਲਬ ਵੀਰੇ, ਜਿੱਥੇ ਕੋਈ ਜਗ੍ਹਾ ਦਾ ਸਪੇਸ ਦੀ ਕਮੀ ਹੈ ਤਾਂ ਉੱਥੇ ਬਾਰਾਂ ਇੰਚ ਦੇ ਵਿੱਚ ਟੋਲ ਯੂਨਿਟ ਲੱਗ ਜਾਂਦਾ।
ਹੂੰ ਹੂੰ
ਉਹਦੇ ਨਾਲ ਹੀ ਆਪਣਾ ਕਰੋਕਰੀ ਯੂਨਿਟ ਆ ਗਿਆ ਜੀ। ਇਹ ਵੀ ਆਪਾਂ ਅਕੋਰਡਿੰਗ ਸਪੇਸ ਸਿੰਗਲ ਪੱਲੇ ਵਾਲਾ ਵੀ ਬਣਾ ਸਕਦੇ ਆ, ਚਾਰ ਫੁੱਟ ਵੀ ਬਣਾ ਸਕਦੇ ਆ, ਤਿੰਨ ਫੁੱਟ ਵੀ ਬਣਾ ਸਕਦੇ ਆ।
ਹੂੰ ਇੱਕ ਕਿਸਮ ਦੀ ਅਲਮੀਰਾ ਟਾਈਪ, ਟਰਾਂਸਪੇਰੈਂਟ ਤੁਹਾਡੀ ਰੱਖੀ ਹੋਈ ਕਰੋਕਰੀ ਮਹਿੰਗੇ ਭਾਅ ਦੀ, ਉਹ ਵਧੀਆ ਡਿਸਪਲੇ ਹੋਊਗੀ।
ਲੰਮੀ ਦਾ ਟਾਈਪ, ਹਾਂਜੀ ਹਾਂਜੀ ਹਾਂ, ਗਲਾਸ ਹਾਂ ਉੱਪਰ ਡਿਸਪਲੇ ਹੋਊ, ਹਾਂਜੀ ਹਾਂ।
ਜੀ
ਉਸ ਤੋਂ ਬਾਅਦ ਜਿਹੜੀ ਆਮ ਰੈਗੂਲਰ ਪੈਂਟਰੀ ਚੱਲਦੀ ਹੈ, ਇਹ ਆ ਗਈ ਪੈਂਟਰੀ ਜੀ, ਜਿਹ 'ਚ ਆਪਾਂ ਗਰੋਸਰੀ ਦਾ ਸਾਰਾ ਸਮਾਨ ਇੰਸਟਾਲ ਕਰ ਸਕਦੇ ਹਾਂ ਪੈਂਟਰੀ ਦੇ ਵਿੱਚ।
ਜੀ ਜੀ। ਇੱਧਰ ਦੇ ਅੱਗੇ ਉੱਪਰ ਦਿਖਾ ਜੀ।
ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇਹ ਦੋ ਫੁੱਟ ਦੇ ਵਿੱਚ ਆ ਜਾਂਦੀ ਹੈ ਪੈਂਟਰੀ, ਔਰ ਸਾਰਾ ਆਪਾਂ ਸਟਾਰ ਔਰ ਹਾਈ ਗੋਲਡ ਦੀ ਅਸੈਸਰੀ ਯੂਜ਼ ਕਰਦੇ ਹਾਂ, ਜਿਹਦੀ ਕਿ ਪੰਜ ਸਾਲ ਦੀ ਪ੍ਰੋਪਰ ਇਹਦੀ ਗਾਰੰਟੀ ਰਹਿੰਦੀ ਹੈ।
ਮਤਲਬ ਹਲਕਾ ਮਾਲ ਨਹੀਂ, ਕਹਿ ਕੇ ਲਾਉਣਾ ਜਿਹੜਾ ਲਾਉਣਾ।
ਹਲਕਾ ਮੰਨ ਲਈ ਜੀ ਕੋਈ ਨੌਨ ਬ੍ਰਾਂਡ, ਬਿਲਕੁਲ ਹਾਂਜੀ, ਬਿਲਕੁਲ ਕਹਿ ਕੇ ਜੀ, ਹਾਂਜੀ
ਨਹੀਂ ਨਹੀਂ, ਬਿਲਕੁਲ, ਇਹ ਬਹੁਤ ਕਹਿ ਸਕਦੇ ਆ ਕਿ ਕਹਿੰਦੇ ਨੇ ਜਿਵੇਂ ਵੀ ਕੁਝ ਬੰਦੇ ਮਾਨਤਾ ਪ੍ਰਾਪਤ ਹੁੰਦੇ ਆ, ਉਸ ਹਿਸਾਬ ਦੇ ਬੰਦੇ ਆ।
ਹਾਂਜੀ ਹਾਂ।
ਬਿਲਕੁਲ।
ਇੱਕ ਆਪਣੀ ਉਸ ਤੋਂ ਬਾਅਦ ਇਹ ਨਵੀਂ ਆ ਗਈ ਪੈਂਟਰੀ, ਜੇ ਕੁਆਡਰੋ ਚ ਹੈ ਜੀ, ਇਹ ਪੂਰਾ ਪੱਲਾ ਖੁੱਲ ਕੇ ਸਾਰਾ ਡਰਾਅ ਬਾਹਰ ਆ ਜਾਂਦਾ। ਇਹ ਵੀ ਆਪਾਂ ਕਸਟਮਾਈਜ਼ ਕਰਾ ਸਕਦੇ ਹਾਂ। ਕੋਈ ਡਰਾਅ ਜੇ ਆਪਾਂ ਛੋਟਾ ਵੱਡਾ ਪਾਣਾ ਹੈ, ਕੋਈ ਬਰਤਨ ਆਪਣੇ ਕੋਲ ਬਾਕਸ ਵੱਡੇ ਆ ਛੋਟੇ ਆ, ਉਦਾਂ ਹੀ ਇਹ ਸੈਟਅਪ ਹੋ ਜਾਂਦਾ। ਇਹ ਪੂਰਾ ਡਰਾਅ ਬਾਹਰ ਆ ਜਾਂਦਾ।
ਮਤਲਬ ਵੀ ਮੰਨ ਕੇ ਚੱਲੋ ਵੀ ਆਪਣੇ ਘਰੇ ਕੁਛ ਕਰਨਾ, ਰਸੋਈ ਤਿਆਰ ਕਰਨੀ ਆ, ਤੁਸੀਂ ਘਰੇ ਜਾਓਗੇ, ਉਸ ਥਾਂ ਨੂੰ ਮੈਜ਼ਰਮੈਂਟ ਕਰ ਲੋਗੇ, ਨਾਪ ਲੋਗੇ ਤੂੰ ਵੀ ਕਿੱਥੇ ਕੀ ਬਣ ਸਕਦਾ, ਤੇ ਕੁਛ ਉਹਦੇ ਇਰਾਦੇ ਤੇ ਕੁਛ ਤੁਹਾਡੇ ਮਿਲ ਕੇ ਫਿਰ ਇਹ ਚੀਜ਼ ਤਿਆਰ ਕਰ ਦੇਣਗੇ।
ਹਾਂਜੀ ਹਾਂਜੀ, ਮੇਜਰਮੈਂਟ ਕਰਕੇ ਲਿਆਵਾਂਗੇ, ਹਾਂਜੀ ਹਾਂਜੀ ਹਾਂਜੀ, ਜੀ ਜੀ ਜੀ, ਬਿਲਕੁਲ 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 ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਹੈ ਜੀ। ਉਸ ਤੋਂ ਬਾਅਦ ਨਾਲੇ ਅੱਜ ਕੱਲ੍ਹ ਬਿੱਕਰ ਬਾਸਕਟ ਬਹੁਤ ਚੱਲਦੀ ਹੈ, ਆਲੂ ਪਿਆਜ਼ਾਂ ਵਾਲੀਆਂ ਕਹਿ ਲਓ, ਇਹ ਚੀਜ਼ ਦਾ ਬਹੁਤ ਟ੍ਰੈਂਡ ਹੈ।
ਜੀ। ਹੂੰ
ਇਹ ਵੀ ਆਪਾਂ ਮਤਲਬ ਕਿ ਇੰਸਟਾਲ ਕੁਆਡਰੋ 'ਚ ਵੀ ਕਰਦੇ ਹਾਂ ਤੇ ਇਸ 'ਚ ਵੀ ਕਰਦੇ ਹਾਂ। ਉਸ ਤੋਂ ਬਾਅਦ ਇਹ ਆਪਾਂ ਸ਼ਟਰ ਦੀ ਪ੍ਰੋਵੀਜ਼ਨ ਆ ਗਈ, ਇਹ 'ਚ ਆਪਾਂ ਸ਼ਟਰ ਦੀ ਵੀ ਆਪਾਂ ਪ੍ਰਪੋਜ਼ਲ ਹੈਗੀ ਆਪਣੇ ਕੋਲ, ਇਹ 'ਚ ਕਲਰ ਚਾਰ ਪੰਜ ਮਿਲ ਜਾਣਗੇ ਆਪਣੇ ਕੋਲੇ।
ਜੀ। ਹਾਂ, ਮਤਲਬ ਯਾਰ ਜਿਹੜੀ ਕੈਨੇਡਾ 'ਚ ਰਸੋਈਆਂ ਦੀ ਫੀਲਿੰਗ ਲੈਂਦੇ ਆ, ਉਹ ਤੁਹਾਨੂੰ ਇੱਥੇ ਐਂ ਹੀ ਮਿਲਣੀ ਆ ਬਸ।
ਬਿਲਕੁਲ ਬਿਲਕੁਲ, ਉਹ ਚੀਜ਼ ਸੇਮ ਇੱਥੇ, ਬਿਲਕੁਲ ਬਿਲਕੁਲ, ਹਾਂਜੀ ਹਾਂ। ਇੱਕ ਵੱਡੀ ਗੱਲ ਇਹ ਹੈ ਵੀਰੇ, ਆਪਾਂ ਕਈ ਵਾਰੀ ਕਲਾਇੰਟ ਕੱਲਾ ਰੇਟ ਪੁੱਛ ਕੇ ਮਤਲਬ ਕਿ ਸਾਇਲੈਂਟ ਹੋ ਜਾਂਦਾ ਹੈ।
ਹਾਂ
ਅਸੀਂ ਇਹ ਚੀਜ਼ ਦੱਸਣੀ ਚਾਹੁੰਦੇ ਵੀ ਅਸੀਂ ਕਿਸੇ ਵੀ ਡਰਾਅ ਦੇ ਵਿੱਚ ਟੈਲੀ ਯੂਜ਼ ਨਹੀਂ ਕਰਦੇ। ਜਿਹੜੀ ਗੋਲੀਆਂ ਵਾਲੀ ਆਮ ਘਰਾਂ 'ਚ ਆਪਾਂ ਦੇਖਦੇ ਹਾਂ, ਮੈਨੂਅਲ ਜਦੋਂ ਆਪਾਂ ਕੰਮ ਕਰਾਉਂਦੇ ਟੈਲੀ ਲੱਗਦੀ ਹੈ ਉੱਥੇ।
ਜੀ।
ਟੈਲੀ ਦੀ ਕਾਸਟਿੰਗ ਹੁੰਦੀ ਹੈ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਪੱਚੀ ਤੱਕ।
ਹੂੰ
ਆਪਾਂ ਟੋਟਲੀ ਕੁਆਡਰੋ ਲਾਉਂਦੇ ਆ, ਇਹਨੂੰ ਆਪਾਂ ਪੁਸ਼ ਕਰਨਾ, ਇਹਨੇ ਆਟੋ ਬੰਦ ਹੋਣਾ ਜੀ। ਸਲੋ ਟੈਂਡਮ ਇਹਨੇ ਆਟੋਮੈਟਿਕ ਬੰਦ ਹੋਣਾ, ਬਿਲਕੁਲ ਆਪੇ ਲੱਗ ਜਾਣਾ।
ਹੂੰ ਬਸ ਖੁਦ ਆਪੇ ਲੱਗ ਜਾਣਾ।
ਅਕੋਰਡਿੰਗ weight ਅਸੀਂ ਇਸ ਚੀਜ਼ ਨੂੰ ਯੂਜ਼ ਕਰਦੇ ਹਾਂ।
ਹੂੰ
ਉਸ ਤੋਂ ਬਾਅਦ ਆਪਣੀ ਸਟੋਰੇਜ ਆ ਗਈ ਜੀ।
ਜੀ।
ਉਸ ਤੋਂ ਬਾਅਦ ਆਪਣਾ ਆ ਗਿਆ ਬੀਪੀਓ ਮਸਾਲਾ ਪੁਲ ਆਊਟ।
ਹੂੰ
ਇੱਕ ਤਾਂ ਬੀਪੀਓ ਹੁੰਦਾ ਸਿੰਪਲ, ਬਿਲਕੁਲ ਦੋ ਟਰੇਆਂ, ਇਹ ਮਸਾਲਾ ਪੁਲ ਆਊਟ ਆ ਗਿਆ ਜਿਹੜਾ ਬਿਲਕੁਲ ਲੇਟੈਸਟ ਚੱਲ ਰਿਹਾ ਅੱਜ ਕੱਲ੍ਹ।
ਜੀ ਜੀ।
ਇਹ ਚੀਜ਼ ਆਪਾਂ ਇੰਸਟਾਲ ਕਰਦੇ ਹਾਂ। ਉਸ ਤੋਂ ਬਾਅਦ ਆ ਗਿਆ ਐਸ ਕਾਰਨਰ ਜੀ, ਐਸ ਕਾਰਨਰ, ਹਾਂਜੀ ਹਾਂ
ਵਾਹ ਵਾਹ ਯਾਰ, ਬੜਾ ਕੁਛ ਆ। ਦੇਖ ਲੈ ਲੈ ਆ ਯਾਰ, ਬੜੀ ਕਮਾਲ ਦੀ ਚੀਜ਼ ਆ, ਥੋੜੇ ਜਿਹੇ ਥਾਂ ਦੇ ਵਿੱਚ ਆਹ ਕਰਦੇ, ਹਜੇ ਤਾਂ ਥੱਲੇ ਵੀ ਹੈਗੀਆਂ ਲੈ ਦੋ ਟਰੇਆਂ।
ਹਾਂ, ਥੱਲੇ ਦੋ ਟਰੇਆਂ ਬਣਦੀਆਂ ਇਹਦੇ, ਐਸ ਕਾਰਨਰ ਬੋਲਦੇ ਆ ਇਹਨੂੰ। ਹਾਂ, ਦੋ ਟਰੇਆਂ ਇਹ ਦੋਨੇ ਇਸ ਤਰ੍ਹਾਂ ਬਾਹਰ ਆ ਜਾਂਦੀਆਂ ਔਰ ਸਲੋ ਟੈਂਡਮ ਹੈ, ਆਟੋ ਬੰਦ ਹੋਣਾ ਇਹਨਾਂ ਨੇ ਜੀ।
ਹੂੰ ਮਤਲਬ ਤਕਨੀਕ ਆ ਵੀ ਯਾਰ ਥੋੜੇ ਥਾਂ ਨੂੰ ਕਿਵੇਂ ਵੱਧ ਵਰਤਣਾ, ਕੋਈ ਖੁੰਝਾ ਤੁਸੀਂ ਵਿਹਲਾ ਨਹੀਂ ਰਹਿਣ ਦੇਣਾ ਘਰ 'ਚ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਇਹ ਚੀਜ਼ ਬਣਾਈ, ਵਿਹਲਾ ਨਹੀਂ ਰਹਿਣ ਦੇਣਾ, ਹਾਂਜੀ ਬਿਲਕੁਲ ਜੀ।
ਆਹ ਵੱਡੀ ਗੱਲ ਆ ਯਾਰ।
ਉਸ ਤੋਂ ਬਾਅਦ ਆਪਣਾ ਇਹ ਡਰਾਅ ਆ ਗਿਆ ਅਕੋਰਡਿੰਗ ਸਪੇਸ, ਜੋ ਆਪਾਂ ਨੂੰ ਡਰਾਅ ਚਾਹੀਦਾ, ਇਹ ਵੀ ਸਾਰਾ ਟੈਂਡਮ ਲੱਗਿਆ ਹੋਊਗਾ।
ਜੀ।
ਉਸ ਤੋਂ ਬਾਅਦ ਕਟਲਰੀ ਟਰੇ ਆ ਗਈ, ਇੱਥੇ ਆਪਣਾ ਹੌਬ ਆ ਗਿਆ।
ਤੇ ਇਹ ਚੀਜ਼ ਕੀ ਹੁੰਦੀ ਹੈ ਵੀਰੇ? ਆਹ ਚੀਜ਼ ਕੀ ਹੈ, ਕੀ ਆ ਇਹ?
ਇਹ ਲੱਗਿਆ ਹੋਇਆ ਜੀ ਆਪਣਾ ਯੂਵੀ, ਐਕਸ਼ਨ ਟੇਸਾ ਦਾ ਯੂਵੀ ਹੁੰਦਾ, ਜਿਹੜੀ ਆਪਾਂ ਉੱਪਰ ਟੇਪ ਲਾਉਂਦੇ ਆ, ਇਹ ਡੀਪ ਕਰਕੇ ਵੀ ਤੁਸੀਂ ਦਿਖਾ ਸਕਦੇ ਹੋ। ਇਹ ਸਾਰਾ ਮਸ਼ੀਨੀ ਕੰਮ ਹੈ ਜੀ ਟੋਟਲ।
ਜੀ।
ਇਹ ਇੱਕ ਪੁਆਇੰਟ ਤਿੰਨ ਐਮ ਐਮ ਦੀ ਟੇਪ ਲੱਗੀ ਹੋਈ ਹੈ, ਜਿਹੜੀ ਕਿ ਹੱਥ ਨਾਲ ਨਹੀਂ ਲੱਗਦੀ, ਇਹ ਮਸ਼ੀਨ ਤੇ ਗਲੂ ਨਾਲ ਹੀ ਲੱਗਦੀ ਹੈ।
ਜੀ।
ਇਹਦੀ ਲਾਈਫ ਵੀ ਜ਼ਿਆਦਾ, ਫਿਨਿਸ਼ਿੰਗ ਵੀ ਜ਼ਿਆਦਾ ਔਰ ਲੁੱਕ ਵਾਈਜ਼ ਵੀ ਅੱਛੀ ਲੱਗਦੀ ਹੈ।
ਤੇ ਸਫਾਈ ਵੀ ਸੌਖੀ ਹੋ ਜਾਂਦੀ ਹੋਣੀ ਆ, ਹਨਾ?
ਸਫਾਈ ਤੁਹਾਡੇ, ਹਾਂ ਹਾਂ ਬਿਲਕੁਲ ਬਿਲਕੁਲ। ਇੱਕ ਅੱਜ ਕੱਲ੍ਹ ਟ੍ਰੈਂਡ ਹੈ ਜੀ ਹੈਂਡਲਲੈਸ ਕਿਚਨ ਦਾ। ਟੋਟਲ ਜਿੰਨੀ ਕਿਚਨ ਬਣ ਰਹੀ ਹੈ ਹੈਂਡਲਲੈਸ ਬਣਦੀ ਹੈ, ਉਹਨੂੰ ਸਾਫ਼ ਕਰਨਾ ਬੜਾ ਈਜੀ ਹੈ, ਬੜਾ ਸੌਖਾ ਹੈਗਾ। ਉਸ ਤਰ੍ਹਾਂ ਇੱਧਰ ਫੇਰ ਉਵੇਂ ਡਰਾਅ ਆ ਗਏ।
ਜੀ, ਕਿਵੇਂ?
ਇੱਕ ਇਹ 'ਚ ਆਪਣੇ ਕੋਲੇ ਕਾਰਨਰ ਮੈਜਿਕ ਆ ਗਿਆ। ਆਪਾਂ ਦੋਨੇ ਚੀਜ਼ਾਂ ਡਿਸਪਲੇ 'ਚ ਦਿਖਾਈਆਂ ਹੋਈਆਂ ਵੀਰ ਜੀ, ਮੈਜਿਕ ਕਾਰਨਰ ਵੀ ਦਿਖਾਇਆ ਔਰ ਐਸ ਕਾਰਨਰ ਵੀ ਦਿਖਾਇਆ। ਉਹ ਅਗਲਾ ਕਸਟਮਾਈਜ਼ ਕਰਾ ਸਕਦਾ ਜੋ ਅਗਲੀ ਰਿਕੁਆਇਰਮੈਂਟ ਹੈ।
ਹੂੰ
ਕਈ ਸਲੈਬ ਵੀ ਪਵਾ ਲੈਂਦੇ ਆ ਜੀ, ਕਿਸੇ ਨੇ ਮੈਜਿਕ ਕਾਰਨਰ ਪਾਉਣਾ ਜਾਂ ਐਸ ਕਾਰਨਰ ਪਾਉਣਾ, ਕਸਟਮਰ ਦੀ ਜਿੱਦਾਂ ਦੀ ਚੁਆਇਸ ਆਪਾਂ ਉਹਨੂੰ ਉੱਦਾਂ ਸੈਟਅਪ ਤਿਆਰ ਕਰ।
ਜੀ। ਦੇਖੋ, ਆਹ ਰਸੋਈ ਦੇਖਣ 'ਚ ਬਹੁਤ ਵੱਡੀ ਲੱਗ ਰਹੀ ਆ, ਪਰ ਛੋਟੀਆਂ ਵੀ ਤੁਸੀਂ ਬਣਵਾ ਸਕਦੇ ਹੋ।
ਹਾਂਜੀ ਹਾਂ ਬਿਲਕੁਲ
ਤੁਹਾਨੂੰ ਲੱਗੂਗਾ ਵੀ ਖਨੀ ਇੰਨਾ ਢਾਂਚਾ ਹੀ ਸਾਰਾ ਹੋਊਗਾ, ਹੋ ਸਕਦਾ ਇੱਕ ਇਹਦੇ ਨਾਲ ਸਰਜੇ ਤੇ ਕੁਛ ਇੱਕ ਕਾਰਨਰ ਨਾਲ ਹੀ ਸਰਜੇ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਇੱਕ ਜਸਟ ਇੱਕ ਆਪਾਂ ਉਦਾਹਰਨ ਦੇ ਲਈ ਰੱਖਿਆ ਵਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਬੀਪੀਓ ਆ ਗਿਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਉਹ ਮਸਾਲਾ ਪੋਲੋਟਾ, ਇਹ ਸਿੰਪਲ ਬੀਪੀਓ ਹੈ।
ਹੂੰ ਜੀ।
ਉਹਦੇ ਨਾਲ ਗ੍ਰੀਨ ਟਰੋਲੀ, ਆਟੇ ਵਾਲੀ ਢੋਲੀ ਵਾਲਾ ਡਰਾਅ ਪ੍ਰੋਪਰ।
ਇਹ ਢੋਲੀ ਵਾਲਾ ਵੱਡਾ ਰੱਖਿਆ ਕੰਮ ਤੁਸੀਂ।
ਹਾਂਜੀ, ਇਹ ਵੱਡਾ ਰੱਖਿਆ ਜੀ। ਇਹ ਵੀ ਅਕੋਰਡਿੰਗ weight ਆ, ਸੱਤਰ ਕਿਲੋ ਤੱਕ ਆਪਾਂ weight capacity 'ਚ ਰੱਖ ਸਕਦੇ ਹਾਂ।
ਬਸ ਬਸ ਬਸ, ਸੱਤਰ ਕਿਲੋ ਬਹੁਤ ਹੋ ਜਾਂਦਾ।
ਹਾਂਜੀ, ਇਹਦੇ ਨਾਲ ਆ ਗਿਆ ਉੱਤੇ ਚਕਲਾ ਵੇਲਣਾ ਡਰਾਅ। ਇਹ ਆਮ ਹਰ ਬੰਦਾ ਨਹੀਂ ਦਿੰਦਾ।
ਹੂੰ
ਹੁਣ ਇਸ ਚੀਜ਼ ਦੀ ਜੇ ਆਪਾਂ ਗੱਲ ਕਰੀਏ ਵੀਰੇ, ਹੁਣ ਇਹ ਜੀ ਇੱਥੇ ਟੈਲੀ ਲਾ ਦਿੰਦੇ ਤਾਂ ਆਪਣਾ ਮੰਨ ਕੇ ਚੱਲੋ ਦੋ ਸੌ ਅੱਸੀ ਜਾਂ ਤਿੰਨ ਸੌ ਖਰਚਾ ਆਉਣਾ ਸੀ।
ਗੁਰਪ੍ਰੀਤ ਨੇੜੇ ਕਰਕੇ ਦਿਖਾਈ ਯਾਰ, ਬਹੁਤ ਯਾਰ ਬਈ ਸਫਾਈ ਬਹੁਤ ਜ਼ਿਆਦਾ।
ਹਾਂ ਹਾਂ, ਜਿਹੜਾ ਕੁਆਡਰੋ ਹੈ ਵੀਰੇ, ਇਹ ਕੁਆਡਰੋ ਮੰਨ ਕੇ ਚੱਲੋ ਸੋਲਾਂ ਸਤਾਰਾਂ ਸੌ ਰੁਪਏ ਦੀ ਰੇਂਜ 'ਚ ਹੈ। ਇਸ ਚੀਜ਼ਾਂ ਕਰਕੇ ਥੋੜਾ ਕੋਸਟਿੰਗ ਦਾ ਫਰਕ ਪੈ ਜਾਂਦਾ ਹੈ।
ਹੂੰ ਸਫਾਈ ਬਹੁਤ। ਹਾਂ, ਫਿਰ ਆਏ ਆ ਨਾ ਗੱਲ, ਫਿਰ ਰਸੋਈ ਤੇ ਵਾਸ਼ਰੂਮ ਹੀ ਘਰ ਦਾ ਖਰਚਾ ਖਿੱਚਦੇ ਆ।
ਹਾਂ, ਇਹ ਮੇਨ ਹੈ, ਜਦੋਂ ਆਪਾਂ ਘਰ ਦੇ ਵਿੱਚ ਐਂਟਰ ਕਰਦੇ ਹਾਂ, ਕਹਿੰਦੇ ਹੁੰਦੇ ਆ ਵੀ ਘਰ ਦਾ ਹਾਰਟ, ਦਿਲ ਮੇਨ ਕਿਚਨ ਹੈ।
ਹਾਂ,
ਜ਼ਿਆਦਾ ਟਾਈਮ ਲੇਡੀਜ਼ ਨੇ ਕਿਚਨ ਦੇ ਵਿੱਚ ਹੀ ਰਹਿਣਾ ਹੈਗਾ, ਮਾਹੌਲ ਚਾਹੀਦਾ।
ਉਹਨਾਂ ਨੂੰ ਫਿਰ ਖੂਬਸੂਰਤ ਮਾਹੌਲ ਤਾਂ ਚਾਹੀਦਾ ਹੀ ਆ ਨਾ ਫਿਰ, ਕਿਉਂ ਕਿ ਸਾਰਾ ਦਿਨ ਉਹਨਾਂ ਨੇ ਰਹਿਣਾ।
ਹਾਂ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ।
ਹਾਂ
ਇਸ ਤਰ੍ਹਾਂ ਇਹ ਆਪਣੇ ਡਬਲ ਲਿਫਟ ਅਪ ਵਾਲੇ ਪੱਲੇ ਆ ਗਏ।
ਜੀ।
ਇਹਨੂੰ ਆਪਾਂ ਕਸਟਮਾਈਜ਼ ਕਰਾ ਸਕਦੇ, ਸ਼ੌਕਰ ਵਾਲੇ ਵੀ ਕਰਾ ਸਕਦੇ ਹਾਂ, ਡਬਲ ਲਿਫਟ ਅਪ ਵੀ ਕਰਾ ਸਕਦੇ ਹਾਂ। ਉਹ ਕਲਾਇੰਟ ਦੀ ਕੋਸਟਿੰਗ ਤੇ ਡਿਪੈਂਡ ਕਰਦਾ ਵੀਰੇ ਵੀ ਜਿੱਦਾਂ ਦੀ ਕਸਟ ਲਾਉਣ ਦੀ।
ਹੂੰ ਜਿੱਦਾਂ ਦਾ ਬਜਟ ਲਾਉਣਗੇ ਹਨਾ, ਉਹ ਵੀ ਆਪਾਂ ਐਡਜਸਟ ਕਰ ਸਕਦੇ ਆ।
ਹਾਂਜੀ, ਬਜਟ ਹੈ ਜੀ। ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ ਹਾਂਜੀ ਹਾਂ।
ਜਿਹਦੀ ਜੇ ਕੋਈ ਵੀਡੀਓ ਦੇਖ ਕੇ ਆਵੇ ਤੇ ਭਰਾ ਬਣ ਕੇ ਮਾਣ ਤਾਣ ਕਰ ਦਿਓ।
ਜਿਵੇਂ ਆਹ ਦੇਖੋ, ਇਹ ਸ਼ੌਕਰ ਵਾਲਾ, ਮਤਲਬ ਕਿ ਇਹ ਸਿੰਗਲ ਲਿਫਟ ਹੈ, ਇਹਦੇ ਨਾਲ ਪੁੱਲ ਡਾਊਨ ਲੱਗਿਆ ਹੋਇਆ। ਇਹ ਮਤਲਬ ਕਿ ਨੀਚੇ ਇਹ ਆਟੋ ਨੀਚੇ ਆ ਨਾ, weight ਦੇ ਅਕੋਰਡਿੰਗ ਇਹ ਲੱਗਦਾ ਹੈਗਾ।
ਉਹ ਆ ਆ ਯਾਰ ਬਹੁਤ ਸੋਹਣਾ ਹੈ। ਲੈ, ਜਿਨ੍ਹਾਂ ਨੇ ਪਹਿਲਾਂ ਰਸੋਈਆਂ ਬਣਾ ਲਈਆਂ ਹੋਣਗੀਆਂ ਨਾ, ਉਹ ਤਾਂ ਕਹਿਣਗੇ ਯਾਰ ਵੀ ਆਹ ਯਾਰ ਕਿਤੇ ਪਹਿਲਾਂ ਦਿਖਾਈਆਂ ਹੁੰਦੀਆਂ ਨਾ, ਗੱਲ ਬਣ ਜਾਂਦੀ।
ਹਾਂ, ਇਹ ਚੀਜ਼ ਦਾ ਵੀ ਬਹੁਤ ਟ੍ਰੈਂਡ ਅੱਜ ਕੱਲ੍ਹ। ਇਹ ਵੀ ਕਸਟਮਾਈਜ਼ ਹੋ ਜਾਂਦਾ, ਜਿੱਦਾਂ ਅਗਲੇ ਨੇ ਇੱਕ ਲਵਾਉਣਾ, ਦੋ ਲਵਾਉਣਾ।
ਹੂੰ
ਉਸ ਤੋਂ ਬਾਅਦ ਇੱਧਰ ਸਟੋਰੇਜ ਆ ਗਈ। ਇਹ ਆਪਣਾ ਡਿਸ਼ ਰੈਕ ਆ ਗਿਆ, ਮਤਲਬ ਕਿ ਭਾਂਡੇ ਧੋ ਕੇ ਰੱਖਣ ਵਾਲਾ।
ਜੀ। ਇਹ ਭਾਂਡਿਆਂ ਵਾਲਾ ਬਰਤਨਾਂ ਵਾਸਤੇ ਆ ਗਿਆ ਜੀ।
ਹਾਂਜੀ, ਇਹਦੇ ਨੀਚੇ ਟਰੇ ਹੁੰਦੀ ਹੈ, ਉਹ ਟਰੇ ਨਾਲ ਆਪਾਂ ਵਾਸ਼ ਕਰਕੇ ਨੀਚੇ ਇਹਨੂੰ ਛੱਡ ਸਕਦੇ ਹਾਂ।
ਹੂੰ ਆ ਵੀ ਬਹੁਤ ਸੋਹਣਾ ਯਾਰ, ਕਮਾਲ। ਆ ਕੀ ਆ? ਆਹ
ਇਹ ਸ਼ੈਂਕ ਆ ਗਿਆ। ਇੱਕ ਸਭ ਤੋਂ ਵੱਡੀ ਆਪਾਂ ਦਰਸ਼ਕਾਂ ਨੂੰ ਜਿਹੜੀ ਖੁਸ਼ਖਬਰੀ ਦੇਣੀ ਹੈ, ਜਦੋਂ ਆਪਾਂ ਅੱਜ ਤੋਂ ਢਾਈ ਸਾਲ ਪਹਿਲਾਂ ਵੀਡੀਓ ਪਾਈ ਸੀ, ਉਦੋਂ ਆਪਾਂ ਓਨਲੀ ਇਕੱਲਾ ਕਿਚਨ ਦਾ ਕਨਸੈਪਟ ਕਰਦੇ ਸੀ।
ਹਾਂ ਜੀ।
ਤੁਹਾਡੀ ਵੀਡੀਓ ਤੋਂ ਬਾਅਦ ਦਰਸ਼ਕਾਂ ਦਾ ਇੰਨਾ ਪਿਆਰ ਮਿਲਿਆ, ਕਲਾਇੰਟ ਸਾਨੂੰ ਕਹਿਣ ਲੱਗਾ ਵੀ ਸਾਡਾ ਸਾਰਾ ਕੰਮ ਤੁਸੀਂ ਕਰਕੇ ਦਿਓ। ਜਿਹੜੇ ਕਲਾਇੰਟ ਦੇ ਵੀਰੇ ਆਪਾਂ ਕਿਚਨ ਲਾਈ ਹੈ, ਰਿਪੀਟ ਉਹੀ ਕਲਾਇੰਟ ਆ ਰਿਹਾ। ਸਾਡੇ ਮਨ ਨੂੰ ਵੀ ਸਕੂਨ ਮਿਲਦਾ ਵੀ ਕਸਟਮਰ ਸਾਡੇ ਤੋਂ ਸੈਟੀਸਫਾਈ ਹੈ।
ਹੂੰ
ਔਰ ਆਪਾਂ ਪਹਿਲੇ ਵੀਡੀਓ 'ਚ ਵੀ ਬੋਲਿਆ ਸੀ, ਅੱਜ ਵੀ ਕਹਿੰਦੇ ਆ, ਅਗਰ ਸਾਡੇ ਮਟੀਰੀਅਲ ਨੂੰ ਕੋਈ ਵੀ ਬੰਦਾ ਚੈਲੰਜ ਕਰਦਾ ਹੈ, ਅੱਜ ਕੱਲ੍ਹ ਫੇਸਬੁੱਕ ਤੇ ਤੁਹਾਨੂੰ ਪਤਾ ਜਾਂ ਮਤਲਬ ਕਿ ਇਹ ਤੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਪਈ ਜਾਂਦਾ ਹੈ, ਦਾਵਾ ਅਸੀਂ ਗਰੰਟੀ ਕਰਦੇ ਹਾਂ।
ਜੀ, ਇਹ ਵੱਡੀ ਗੱਲ। ਹਾਂ, ਦਾਅਵਾ ਕਰ ਦਿੰਦੇ ਆ।
ਜੇ ਅਸੀਂ ਐਕਸ਼ਨ ਟੇਸਾ ਕਿਹਾ ਤਾਂ ਵੀਰੇ ਸਾਡਾ ਐਕਸ਼ਨ ਟੇਸਾ ਲੱਗੂਗਾ। ਅਗਰ ਕੋਈ ਕਾਰਪੈਂਟਰ, ਕੋਈ ਬੰਦਾ ਉਹਨੂੰ ਪ੍ਰੂਫ ਕਰਦਾ ਹੈ, ਦੇਖੋ ਚਵਲ ਤਾਂ ਹਰ ਇੱਕ ਮਾਰ ਦਿੰਦਾ, ਅਗਲਾ ਜਾਂਦਾ ਕਹਿ ਗਿਆ, ਉਹਦਾ ਕੋਈ ਹੱਲ ਨਹੀਂ ਕਿਸੇ ਵੀ ਚੀਜ਼ ਦਾ, ਹਨਾ।
ਹਾਂ ਜੀ ਜੀ।
ਜੇ ਕੋਈ ਬੰਦਾ ਪ੍ਰੂਫ ਕਰ ਦੂਗਾ, ਆਪਾਂ ਲੱਖ ਰੁਪਈਆ ਇਨਾਮ ਦੇਵਾਂਗੇ, ਸਾਰਾ ਸਮਾਨ ਆਪਣਾ ਵਾਪਸ ਲੈ ਆਵਾਂਗੇ।
ਮਤਲਬ ਜਿਹੜਾ ਤੁਸੀਂ ਕਹੋਗੇ ਉਹੀ ਲੱਗਿਆ ਹੋਊਗਾ, ਮਤਲਬ ਇਹ ਨਹੀਂਗਾ ਵੀ ਉੱਤੇ ਕੁਛ ਹੋਰ ਤੇ ਵਿੱਚ ਕੁਛ ਹੋਰ।
ਉਹੀ ਲੱਗਿਆ ਹੋਊ ਜੀ, ਸਾਡੀ ਪੂਰਨ ਗਾਰੰਟੀ ਰਹੂਗੀ। ਹਾਂ, ਕਈ ਵਾਰੀ ਕਲਾਇੰਟ ਦੇ ਮਨ 'ਚ ਸਵਾਲ ਆ ਜਾਂਦਾ, ਵੀਰੇ ਸਾਡੇ ਕੋਲ ਬਹੁਤ ਕਲਾਇੰਟ ਦੇ ਆਏ, ਜੇ ਆਪਾਂ ਉਹੀ ਆਪਾਂ ਵੀ ਕਰ ਸਕਦੇ ਹਾਂ ਵੀ ਯਾਰ ਅਸੀਂ ਤਾਂ ਤੁਹਾਡੀ ਵੀਡੀਓ ਦੇਖੀ ਆ, ਸਾਨੂੰ ਕੀ ਪਤਾ ਤੁਸੀਂ ਉੱਥੇ ਕੀ ਲਾਓਗੇ, ਹਨਾ?
ਜੀ। ਹੂੰ, ਬਿਲਕੁਲ।
ਇਹ ਆਮ ਕਾਮਨ ਕੁਐਸਚਨ ਹੈ, ਅਗਲੇ ਦਾ ਹੱਕ ਵੀ ਬਣਦਾ ਹੈਗਾ।
ਆ ਲੱਗਦਾ ਗੱਤਾ ਜਿਹਾ ਲਾ ਕੇ ਦਿੱਤਾ ਹਨ।
ਗੱਤਾ ਲਾ ਕੇ ਦੇ ਦੋਗੇ। ਜੇ ਇਸ ਚੀਜ਼ ਨੂੰ ਅਸੀਂ ਜਦੋਂ ਘਰੇ ਜਾ ਕੇ ਉੱਥੇ ਇੰਸਟਾਲ ਕਰਦੇ ਹਾਂ, ਕੋਈ ਨਾ ਕੋਈ ਸਾਨੂੰ ਕਟਿੰਗ ਵੀ ਕਰਨਾ ਪੈਂਦਾ।
ਹਾਂ,
ਕੋਈ ਵੀ ਪੱਲਾ ਕਿਸੇ ਬੰਦੇ ਨੂੰ ਡਾਊਟ ਹੈ ਜਾਂ ਸ਼ੱਕ ਹੈ, ਉਹ ਸਾਤੋਂ ਕੋਈ ਵੀ ਬਕਸਾ ਚਰਾ ਕੇ ਉੱਥੇ ਚੈੱਕ ਕਰਾ ਸਕਦਾ ਸਾਡੇ ਕਾਰੀਗਰਾਂ ਤੋਂ।
ਵੀ ਵੱਡੀ ਗੱਲ ਆ ਇਹ। ਅਸਲ 'ਚ ਥੋੜੇ ਟਿਕੇ ਰਹਿਣ ਦਾ ਕੰਮ ਵੀ ਇਮਾਨਦਾਰੀ ਆ ਨਾ ਫਿਰ ਬਾਈ, ਇਹ ਮੈਟਰ ਕਰਦੀਆਂ ਗੱਲਾਂ।
ਹਾਂ, ਬਸ ਇਸੇ ਕਰਕੇ ਹੁਣ ਆਪਾਂ ਆਲ ਕੰਮ ਕਰਨ ਲੱਗੇ, ਲੈ ਕੱਪਬੋਰਡ, ਕਿਚਨ, ਬੈੱਡ, ਸੋਫੇ, ਖਿੜਕੀਆਂ, ਦਰਵਾਜ਼ੇ, ਸਾਗਵਾਨ ਦੇ ਪੱਲੇ, A to Z ਕੰਮ ਆਪਾਂ ਇੱਕ ਛੱਤ ਥੱਲੇ ਕਲਾਇੰਟ ਨੂੰ ਦੇਣ ਲੱਗ ਗਏ ਵੀ ਉਹਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਸਾਰਾ ਆਪਾਂ ਇੰਟੀਰੀਅਰ ਦਾ ਕੰਮ ਤੁਹਾਨੂੰ ਇੱਥੇ ਇੱਕ ਥਾਵੇਂ ਪ੍ਰੋਵਾਈਡ ਕਰਵਾ ਦਾਂਗੇ।
ਤੇ ਰੇਟ ਦੇ ਮਸਲੇ ਤੇ ਨਾ ਉੱਠ ਜਾਣ ਬਾਹਰ ਕਿਤੇ,
ਉਹ ਸਾਡੀ ਪੂਰਨ ਗਾਰੰਟੀ ਰਹੂਗੀ ਵੀਰੇ। ਇੱਕ ਵਾਰੀ ਸਾਡੇ ਕੋਲ ਆ ਕੇ ਸਮਝੇ ਕਲਾਇੰਟ ਪ੍ਰੋਪਰ, ਹਨਾ? ਜੇ ਤਾਂ ਹਾਂ, ਹੁਣ ਦੇਖੋ ਕੋਈ ਵੀ ਚੀਜ਼ ਹੈ, ਇੱਕ ਆਲੂ ਲੈ ਲਓ ਆਪਾਂ, ਪੰਜ ਰੁਪਏ ਕਿਲੋ ਵੀ ਹੈ, ਦਸ ਰੁਪਏ ਕਿਲੋ ਵੀ ਹੈ, ਉਹ ਡਾਇਮੰਡ ਆ, ਇੱਕ ਸਿੰਪਲ ਹੈ, ਉਹੀ ਚੀਜ਼ ਇਹਦੇ ਚ ਹੈ ਵੀਰੇ।
ਵੀ ਗੱਲ ਹੈ ਕੀ ਹੈ ਇਹ ਜੀ।
ਇਹ ਚੀਜ਼ਾਂ ਰੋਜ਼ ਰੋਜ਼ ਨਹੀਂ ਬਣਦੀਆਂ।
ਪ੍ਰੋਡਕਟ ਟੂ ਪ੍ਰੋਡਕਟ ਕੰਪੇਅਰ ਕਰਕੇ ਦੇਖਣ ਵੀ ਇਹਨੇ ਕੀ ਲਾਇਆ, ਉਹਨੇ ਕੀ ਲਾਇਆ, ਤੇ ਫਿਰ ਗੱਲ ਕਰਨ।
ਹਾਂ, ਕੰਪੇਅਰ ਕਰਕੇ ਬਿਲਕੁਲ, ਬਸ ਬਸ ਬਸ, ਹਾਂ, ਫੇਰ ਸਾਡੀ ਪੂਰਨ ਤੌਰ ਤੇ ਗਾਰੰਟੀ ਰਹੂਗੀ।
ਹੂੰ, ਇਹ ਦਰਸ਼ਕੋ ਵੱਡੀ ਗੱਲ ਆ ਜੀ।
ਇਹ ਦੇਖੋ ਕੱਪਬੋਰਡ ਦੇ ਵਿੱਚ ਹੈ।
ਆ ਯਾਰ ਬਹੁਤ
ਹੁਣ ਜੇ ਆਪਾਂ ਇਹ ਪ੍ਰੋਫਾਈਲ ਦੀ ਗੱਲ ਕਰੀਏ ਵੀਰੇ, ਇਹ ਪ੍ਰੋਫਾਈਲ ਵੀ ਤਿੰਨ ਚਾਰ ਰੇਂਜਾਂ ਚ ਆਉਂਦੀ ਹੈ।
ਜੀ।
ਜੇ ਆਪਾਂ ਹੁਣ ਕੰਪਨੀ 'ਚ ਜਾਵਾਂਗੇ ਉਹ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਦੀ ਹੈ, ਆਪਾਂ ਲੋਕਲ 'ਚ ਜਾਵਾਂਗੇ ਬਾਰਾਂ ਹਜ਼ਾਰ ਰੁਪਏ ਦੀ ਵੀ ਮਿਲ ਜੂਗੀ। ਪਰ ਅਸੀਂ ਕਲਾਇੰਟ ਨੂੰ ਹਰ ਪੱਖ ਤੋਂ ਗਾਈਡ ਕਰਕੇ ਹੀ ਪ੍ਰੋਪਰ ਅਸੀਂ ਮਤਲਬ ਕਿ ਚੀਜ਼ ਨੂੰ ਇੰਸਟਾਲ ਕਰਦੇ, ਉਹ ਲਾ ਦਾਂਗੇ ਜੀ, ਬਿਲਕੁਲ।
ਹੂੰ, ਸਹੀ ਆ, ਜਿਹੜੀ ਕਹਿਣਗੇ ਉਹ ਲਾ ਦੋਗੇ।
ਹਾਂਜੀ ਹਾਂ, ਇਹ ਦੇਖੋ ਜਿਵੇਂ ਆਪਣਾ ਰੈਕ ਵਗੈਰਾ ਆ ਗਏ ਟੰਗਣ ਵਾਲੇ, ਸਾਰੀਆਂ ਚੀਜ਼ਾਂ ਇਦਾਂ ਦੀਆਂ, ਇਹ ਮਿਰਰ ਆ ਗਿਆ।
ਬਿਲਕੁਲ, ਇਹ ਵੱਡੀ ਗੱਲ ਆ ਜੀ। ਹਾਂ ਯਾਰ, ਆ ਬਹੁਤ ਯੂਨੀਕ। ਹਾਂ, ਆ ਰੈਕ ਵਗੈਰਾ ਹਨਾ, ਆ ਯੂਨੀਕ ਆ।
ਹਾਂਜੀ
ਆ ਯਾਰ ਆ ਦੇਖੋ, ਐ ਟੰਗ ਲੈਣਾ ਵੀ ਜਿਹੜੇ ਜੀ ਕਰਦਾ ਉਹੀ ਕੱਪੜਾ, ਜਿੱਥੋਂ ਵਾਲੇ ਸਿਰੇ ਵਾਲੇ ਦੀ ਕੱਪੜੇ ਦੀ ਲੋੜ ਆ ਤਾਂ ਇੱਥੋਂ ਇੰਨਾ ਕੱਢ ਲਓ, ਨਹੀਂ ਤਾਂ ਇਹ ਤਾਂ ਦੂਜੇ ਤਾਂ ਸਾਰੇ ਉਲਝ ਜਾਂਦੇ ਸੀ।
ਹਾਂਜੀ ਹਾਂ, ਉਹ ਵੀ ਬਾਹਰ ਖਿੱਚ ਕੇ ਕੱਢ ਕੇ। ਹਾਂ ਹਾਂਜੀ।
ਆ ਯਾਰ ਵੱਡੀ ਆ।
ਹੁਣ ਕੋਸਟਿੰਗ ਦਾ ਫਰਕ ਕਿੱਥੇ ਪੈਂਦਾ? ਅੱਜ ਕੱਲ੍ਹ ਟ੍ਰੈਂਡ ਹੈ ਜੀ ਸ਼ੌਂਕ ਦਾ।
ਹੂੰ
ਕੁਝ ਬੱਚੇ ਬਾਹਰ ਵਾਗੇ ਉਧਰ ਇਹ ਚੀਜ਼ਾਂ ਦੇਖਦੇ ਆ ਫੋਰਨ 'ਚ, ਅਗਲਾ ਉਸ ਤਰ੍ਹਾਂ ਹੀ ਇੰਸਟਾਲ ਕਰਾਉਣੀ ਚਾਹੁੰਦਾ ਹੈਗਾ।
ਹੂੰ
ਹੁਣ ਇਹ 'ਚ ਅਸੈਸਰੀ ਹੈ ਵੀਰੇ, ਇਹ 'ਚ ਅਸੈਸਰੀ ਇਕੱਲੀ ਆਪਾਂ ਦੋ ਲੱਖ ਦੀ ਪਾ ਸਕਦੇ ਹਾਂ ਜੇ ਆਪਾਂ ਇਹਨੂੰ ਕੋਸਟਿੰਗ ਬਣਾਉਣੀ ਹੋਵੇ। ਅੱਛਾ, ਜਿਹੜੀ ਗੱਲ ਆਪਾਂ ਕਰਦੇ ਹਾਂ ਕਲਾਇੰਟ ਨੂੰ ਬਾਰ-ਬਾਰ ਆਪਾਂ ਹਾਈ ਗੋਲਡ ਲਾਉਂਦੇ ਆ, ਤਾਂ ਆਪਾਂ ਟੋਟਲ ਪ੍ਰੋਡਕਟ ਦੇ ਉੱਤੇ ਸਾਡਾ ਮਾਰਕਾ ਲੱਗਿਆ ਉਹ ਹਾਈ ਗੋਲਡ ਔਰ ਸਟਾਰ ਦਾ ਹੀ ਰਹੂਗਾ।
ਹਾਂਜੀ।
ਇਹ ਨਹੀਂ ਹੈਗਾ ਵੀ ਕੋਈ ਚੀਜ਼ ਆਪਣੇ ਲੋਕਲ ਲਾਈ ਹੋਊਗੀ ਜਾਂ ਕੋਈ ਪ੍ਰਿੰਟ ਕੀਤਾ ਹੋਊਗਾ, ਇਦਾਂ ਦਾ ਕੁਝ ਨਹੀਂ ਰਹੂਗਾ।
ਹੂੰ,
ਇਹ ਵੀ ਮਤਲਬ ਕਿ ਨੀਚੇ ਆਪਾਂ ਕਈ ਵਾਰੀ ਲੇਡੀਜ਼ ਮਤਲਬ ਕਿ ਕੱਦ ਦੀ ਹਾਈਟ ਦਾ ਫਰਕ ਰਹਿੰਦਾ, ਤਾਂ ਉਹ ਨੀਚੇ ਖਿੱਚ ਕੇ ਮੌਜ ਨਾਲ ਕੱਪੜਾ ਟੰਗ ਕੇ ਇਹਨੂੰ ਛੱਡ ਸਕਦੇ ਆ।
ਇਹ ਕੀ ਆ? ਹਾਂ, ਆਹ ਵਧੀਆ ਸਕੀਮ ਆ ਯਾਰ, ਇਹਦੇ ਨਾਲ ਐਂ ਖਿੱਚ ਲਓ ਜੇ ਕੱਦ ਛੋਟਾ ਤਾਂ ਹਨਾ, ਇਹ ਤੇ ਕੱਪੜਾ ਲੱਤਾ ਟੰਗੋ ਤੇ ਫਿਰ ਇਹਨੂੰ ਐਂ ਕਰਕੇ ਛੱਡ ਦੋ, ਆਪੇ ਸੈੱਟ ਹੋ ਜੂ।
ਹਾਂ, ਆਟੋਮੈਟਿਕਲੀ ਉੱਥੇ ਸੈੱਟ ਹੋ ਜਾਣਾ ਜੀ ਇਹ ਚੀਜ਼।
ਆਹ ਯਾਰ ਬਾਹਲੇ ਫੰਕਸ਼ਨ ਪਾਈ ਬੈਠੇ ਹੋ ਤੁਸੀਂ ਹੈਂ।
ਬਾਕੀ ਸਫਾਈ ਤੁਸੀਂ ਕਲਾਇੰਟ ਨੂੰ, ਦਰਸ਼ਕਾਂ ਨੂੰ ਦਿਖਾ ਸਕਦੇ ਹੋ ਆਪਣੇ ਕੰਮ ਦੀ ਕਿੰਨੀ ਸਫਾਈ ਹੈ।
ਸਫਾਈ ਤਾਂ ਪੂਰੀ ਆ ਵੀ, ਇਹਦਾ ਗਾਰੰਟੀ ਵਾਲਾ ਕੰਮ ਆ।
ਬਾਕੀ ਆਪਾਂ ਉਧਰ ਆਪਾਂ ਫੈਕਟਰੀ ਦੇ ਵਿੱਚ ਵੀ ਸਾਰਾ ਇੰਸਟਾਲ ਦਿਖਾਵਾਂਗੇ ਤੁਹਾਨੂੰ ਵੀ ਆਪਾਂ ਕਿੱਦਾਂ ਬਣਦਾ ਤੇ ਕਿੰਨੀ ਸਫਾਈ ਹੈ।
ਬਣਦੇ ਕਿੱਥੇ ਆ?
ਇਹ ਨਹੀਂ ਕਈ ਵਾਰੀ ਕਲਾਇੰਟ ਕਹਿੰਦਾ ਯਾਰ ਜਿਹੜੀ ਡਿਸਪਲੇ ਲਾਈ ਉਹ ਤੇ ਤਾਂ ਅਗਲਾ ਜ਼ੋਰ ਲਾਈ ਦਿੰਦਾ, ਉਹ ਤਾਂ ਅਗਲਾ ਵਧੀਆ ਬਣਾ ਕੇ ਦਿਖਾ ਦਿੰਦਾ, ਗੱਲ ਦਾ ਸਵਾਦ ਤਾਂ ਇਹ ਵੀ ਆਪਣੇ ਕਿਹੋ ਜਿਹਾ ਲਾਊਗਾ।
ਹੂੰ, ਸਹੀ ਆ।
ਉਹ ਵੀ ਚੀਜ਼ ਆਪਾਂ ਕਲਾਇੰਟ ਨੂੰ, ਦਰਸ਼ਕਾਂ ਨੂੰ ਦਿਖਾਵਾਂਗੇ।
ਕੱਲੀ ਡਿਸਪਲੇ ਆਸਰੇ ਵਾਲੇ ਕਾਮਯਾਬੀਆਂ ਨਹੀਂ ਨਾ ਮਿਲਦੀਆਂ, ਲੋਕਾਂ ਨੂੰ ਦੇਣਾ ਪੈਂਦਾ।
ਹਾਂ ਜੀ ਜੀ ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਜੀ ਬਿਲਕੁਲ, ਹਾਂ ਹਾਂਜੀ ਹਾਂ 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 ਬਿਲਕੁਲ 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 ਸਰ, ਬਿਲਕੁਲ ਜੀ।
ਨਹੀਂ ਤਾਂ ਬਾਈ ਹਰ ਹੱਥ 'ਚ ਫੋਨ ਆ, ਉਹਦੀ ਅਗਲਾ ਐਂ ਜੀ ਘਮਾਉਂਦਾ ਫੋਨ ਆ, ਬਾਈ ਆਹ ਫਾਹਾ ਵੱਢ ਗਿਆ, ਕਹਿਣਾ ਹੀ ਹੈ, ਕਿਹੜਾ ਜ਼ੋਰ ਲੱਗਣਾ। ਬਿਲਕੁਲ। ਤੇ ਇਹ ਆਹ ਕੀ ਆ?
ਇਹ ਸਾਰਾ ਮਤਲਬ ਕਿ ਜੁਐਲਰੀ ਟਰੇ ਆ ਗਈ, ਜਿਵੇਂ ਆਪਾਂ ਘੜੀ ਵਗੈਰਾ ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਆਪਾਂ ਈਜ਼ੀ ਰੱਖ ਸਕਦੇ ਹਾਂ, ਚੱਕਣ ਕਰਨ ਲੱਗੇ ਲੱਭਣ ਦੀ ਲੋੜ ਨਹੀਂ ਹੈਗੀ ਵੀ ਕੱਪੜਿਆਂ 'ਚ ਗੁੰਮ ਗਈ ਜਾਂ ਇੱਧਰ ਸਿੱਟ ਲਈ।
ਹੂੰ, ਹਾਂ ਯਾਰ, ਐਂ ਘੜੀ ਲਾ ਕੇ ਰੱਖ ਦੋ, ਪਰਸ ਰੱਖ ਦੋ, ਮੋਬਾਈਲ। ਹਾਂ, ਆਹ ਡੈਰੀ ਪਈ ਆ, ਲੈ ਇੱਥੇ ਡੈਰੀ ਵਾਲਾ ਬਾਕਸ ਹੋ ਗਿਆ।
ਹਾਂਜੀ, ਉਹ ਚੀਜ਼ਾਂ ਇਹਦੇ ਵਿੱਚ ਪ੍ਰੋਪਰ। ਹਾਂਜੀ,
ਯਾਰ ਬਾਹਲੀਆਂ ਸਹੂਲਤਾਂ ਯਾਰ ਬਾਈ ਹੈਂ।
ਕੇਰਾਂ ਦਾ ਫੀਲਿੰਗ ਤੁਹਾਨੂੰ ਜ਼ੁਕਰਬਰਗ ਵਾਲੀ ਆ ਜਾਊਗੀ ਵੀ ਕਿਤੇ ਮੈਂ ਫੇਸਬੁੱਕ ਦਾ ਓਨਰ ਹੁੰਦਾ ਨਾ ਜਿਵੇਂ, ਉਵੇਂ ਫੀਲਿੰਗ ਸਾਰੀ ਤੁਹਾਨੂੰ ਇੱਥੋਂ ਮਿਲ ਜਾਣੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂ ਹਾਂਜੀ ਬਿਲਕੁਲ ਜੀ।
ਕਮਾਲ। ਤੇ ਬਾਈ ਜੀ ਹੁਣ ਅੱਗੇ ਚੱਲ ਗਏ ਉੱਧਰ, ਆਜੋ ਉੱਧਰ ਚੱਲਦੇ ਆਂ,
ਆਪਾਂ ਨਵੀਂ ਡਿਸਪਲੇ ਵੀ ਦਿਖਾਉਂਦੇ ਹਾਂ, ਨਾਲੇ ਆਪਾਂ ਉਧਰ ਜੋ ਕਿਵੇਂ ਬਣਦਾ ਫੈਕਟਰੀ 'ਚ ਉਹ ਵੀ ਚੀਜ਼ਾਂ ਦਿਖਾਵਾਂਗੇ ਸਾਰੀਆਂ।
ਬਣਦਾ ਕਿੱਥੇ ਆ। ਤੇ ਆਹ ਦਰਵਾਜ਼ੇ ਦਰਸ਼ਕੋ, ਇਹ ਦੂਜੇ ਪਾਸੇ ਆ ਗਏ ਆ। ਸਾਗਵਾਨ ਦੇ ਦਰਵਾਜ਼ੇ ਵੀ ਮਿਲ ਜਾਣਗੇ ਤੇ ਦੂਜੇ ਵੀ ਮਿਲ ਜਾਣਗੇ। ਵੀਰੇ ਜੱਗੀ, ਇਹ ਕੀ ਖਾਸੀਅਤ ਹੈ ਇਹਨਾਂ ਦੀ, ਮਾੜਾ ਜਿਹਾ ਦੱਸਿਓ।
ਇਹ ਜਿਹੜੀ ਕੁਆਲਿਟੀ ਹੈ ਵੀਰੇ ਆਪਣੀ, ਜਿਵੇਂ ਆਮ ਆਪਾਂ ਕਲਾਇੰਟ ਸਾਨੂੰ ਵੀ ਕਹਿੰਦਾ ਵੀ ਫਲਾਨਾ ਬੱਤੀ ਸੌ ਦਾ ਦਿੰਦਾ, ਫਲਾਨਾ ਪੱਚੀ ਸੌ ਦਾ ਦਿੰਦਾ, ਉੱਦਾਂ ਦਾ ਕੋਈ ਕਨਸੈਪਟ ਆਪਣੇ ਕੋਲੇ ਨਹੀਂ ਹੈਗਾ।
ਗੱਤੇ ਵਾਲਾ ਕੰਮ ਨਹੀਂ।
ਗੱਤੇ ਵਾਲਾ ਕੋਈ ਕੰਮ ਨਹੀਂ ਆਪਣੇ ਕੋਲ। ਇਹਦੀ ਵੀ ਆਪਣੀ ਫੁੱਲ ਗਾਰੰਟੀ ਰਹੂਗੀ ਔਰ ਮੈਂ ਤੁਹਾਨੂੰ ਕੁਆਲਿਟੀ ਵਾਈਜ਼ ਵੀ ਇਹਦਾ ਦਿਖਾਊਂਗਾ।
ਜੀ ਜੀ ਜੀ।
ਮਤਲਬ ਕਿ ਅਸੀਂ ਨੋਵਾ ਕੰਪਨੀ ਦਾ ਸਾਰਾ ਫਲੱਸ਼ ਡੋਰ ਲਾਉਂਦੇ ਆ ਵੀਰੇ।
ਹਾਂ।
ਆ ਨੋਵਾ ਕੰਪਨੀ ਦਾ ਫਲੱਸ਼ ਡੋਰ ਆ ਬੱਤੀ ਐਮ ਐਮ, ਇਹਦੇ ਵਿੱਚ ਜੋ ਲੱਕੜ ਹੋਊ ਪਾਈਨ ਦੀ ਹੋਊਗੀ ਔਰ ਇਹਦੀ ਪੱਚੀ ਸਾਲ ਦੀ ਕੰਪਨੀ ਵੱਲੋਂ ਹੀ ਗਾਰੰਟੀ ਹੈ। ਬਕਾਇਦਾ ਕੱਲੇ ਕੱਲੇ ਪੱਲੇ ਦੇ ਉੱਤੇ ਮੋਹਰ ਵੀ ਆਊਗੀ।
ਹੂੰ
ਮਤਲਬ ਕਿ ਪ੍ਰੋਪਰ ਇਹ ਨਹੀਂ ਹੋਊਗਾ ਵੀ ਜਬੜਾ ਬੋਰਡ ਹੈ, ਮੰਨ ਲਓ ਪੱਚੀ ਸੌ ਚ ਬੱਤੀ ਸੌ ਚ ਅਗਲਾ ਕਹਿੰਦਾ। ਜਿਹੜੀ ਆਪਾਂ ਸ਼ੀਟ ਲਾਉਂਦੇ ਹਾਂ ਪੁਆਇੰਟ ਅੱਠ ਮੈਕੇ ਦੀ, ਪਚਵੰਜਾ ਸੌ ਰੁਪਏ ਤੋਂ ਆਪਣਾ ਪੱਲਾ ਸਟਾਰਟ ਹੈ। ਅੱਠ ਸੌ ਰੁਪਏ ਦੀ ਆਪਣੀ ਸ਼ੀਟ ਹੈ, ਸੋਲਾਂ ਸੌ ਦੀਆਂ ਤਾਂ ਦੋ ਸ਼ੀਟਾਂ ਹੀ ਲੱਗਦੀਆਂ।
ਹੂੰ ਨਹੀਂ ਦੇ ਸਕਦੇ।
ਇਹ ਪੱਲਾ ਆਪਾਂ ਪੱਚੀ ਸੌ ਦਾ ਨਹੀਂ ਦੇ ਸਕਦੇ। ਆਪਣਾ ਰੇਟ ਸਟਾਰਟਿੰਗ ਹੈ, ਆਪਾਂ ਪ੍ਰੀਮੀਅਮ ਕੁਆਲਿਟੀ ਤੋਂ ਸ਼ੁਰੂ ਕਰਦੇ ਹਾਂ ਵੀਰੇ, ਕਿਉਂਕਿ ਇਹ ਚੀਜ਼ਾਂ ਰੋਜ਼-ਰੋਜ਼ ਨਹੀਂ ਬਣਦੀਆਂ, ਰੋਜ਼-ਰੋਜ਼ ਨਹੀਂ ਬਦਲੀਆਂ ਜਾਂਦੀਆਂ।
ਹੂੰ
ਆਪਣੀ ਜਿਹੜੀ ਸਟਾਰਟਿੰਗ ਹੈ ਪਚਵੰਜਾ ਸੌ ਰੁਪਏ ਦੀ ਸਟਾਰਟਿੰਗ ਹੈ, ਕੋਈ ਵੀ ਆਪਾਂ ਚਲਮਾ ਕੰਮ ਨਹੀਂ ਕਰਦੇ। ਇਸੇ ਤਰ੍ਹਾਂ ਹੀ ਆਪਣਾ ਸਾਗਵਾਨ ਦਾ ਕੰਮ ਹੈ।
ਜੀ।
ਹੁਣ ਅਗਲਾ ਕਹਿੰਦਾ ਜੀ ਅਸੀਂ ਇੱਥੋਂ ਪਾਲਿਸ਼ ਕਰਾ ਕੇ ਦੇਵਾਂਗੇ, ਅਸੀਂ ਕਹਿੰਦੇ ਨੋ, ਤੁਸੀਂ ਸਾਤੋਂ ਕੱਚਾ ਪੱਲਾ ਲਿਆਓ, ਜਿੱਥੋਂ ਮਰਜ਼ੀ ਪਾਲਿਸ਼ ਕਰਾਓ, ਤੁਹਾਨੂੰ ਪ੍ਰੋਪਰ ਸਾਡੀ ਕੁਆਲਿਟੀ ਦਾ ਪਤਾ ਲੱਗੇ ਵੀ ਸਾਗਵਾਨ ਕੀ ਹੈ। ਮੰਨ ਲਓ ਹੁਣ ਅਸੀਂ ਇਹ ਤੇ ਪਾਲਿਸ਼ ਕਰਕੇ ਰੱਖ ਦਈਏ, ਅੰਦਰ ਅਗਲੇ ਨੂੰ ਕੀ ਪਤਾ ਕੀ ਹੈ ਬਈ, ਕੁਛ ਹੀ ਹੋਵੇ ਬਈ ਅੰਦਰ, ਜਦੋਂ ਤੇ ਪਾਲਿਸ਼ ਹੋ ਗਈ ਪਤਾ ਹੀ ਲੱਗਦਾ ਕੁਛ।
ਅੰਦਰ ਭਾਵੇਂ ਡੇਕ ਹੋਵੇ,
ਪਰ ਅਸੀਂ ਡਿਸਪਲੇ 'ਚ ਵੀ ਅਸੀਂ ਕੱਚਾ ਪੱਲਾ ਲਾਇਆ ਵੀ ਕਲਾਇੰਟ ਨੂੰ ਹਰ ਚੀਜ਼ ਮਤਲਬ ਕਿ ਪ੍ਰੋਪਰ ਕਲੀਨ ਹੋਣੀ ਚਾਹੀਦੀ ਹੈ, ਵੀ ਜੋ ਹੈ ਯਾਰ ਉਹੀ ਦਿੰਦੇ ਆ ਸਾਨੂੰ ਬਸ।
ਪਤਾ ਨਹੀਂ। ਹੂੰ ਹੂੰ ਬਿਲਕੁਲ, ਪਾਲਸ਼ ਆਪਦੀ ਮਰਜ਼ੀ ਨਾਲ ਕਰਾ ਸਕਦਾ।
ਇਸੇ ਕਰਕੇ ਵੀਰੇ ਸਾਡਾ ਰੇਟ ਦਾ ਵੀ ਫਰਕ ਇਹ ਹੈ, ਪੱਚੀ ਸੌ ਤੋਂ ਲੈ ਕੇ ਬਾਈ ਸੌ ਪੱਚੀ ਸੌ ਤੋਂ ਸਟਾਰਟਿੰਗ ਦਾ ਸਾਗਵਾਨੀ ਹੁੰਦੀ ਹੈ।
ਹੂੰ
ਮਤਲਬ ਕਿ ਕੋਈ ਇਦਾਂ ਦਾ ਕੰਮ ਨਹੀਂ ਕਰਦੇ ਵੀ ਵਿੱਚ ਸਾਨੂੰ ਕਿਸੇ ਰੇਟ ਘੱਟ ਕਰਕੇ ਸਾਨੂੰ ਕੋਈ ਚੀਟਿੰਗ ਕਰਨੀ ਪਵੇ, ਵਿੱਚ ਤੁਹਾਡੇ ਵਾਲੀ ਗੱਲ ਆ ਸਾਨੂੰ ਕੋਈ ਜੰਮੂ ਕੈਲ ਜਾਂ ਕੋਈ ਹੋਰ ਲੱਕੜ ਮਿਕਸ ਕਰਨੀ ਪਵੇ, ਇਦਾਂ ਦਾ ਕੋਈ ਕੰਮ ਨਹੀਂ ਕਰਦੇ ਅਸੀਂ।
ਦੇਖੋ ਆਹ ਵੱਡੀ ਗੱਲ ਆ, ਆ ਵੀ ਬਹੁਤ ਸੋਹਣਾ ਬਾਈ ਯਾਰ ਹੈ, ਪਰ ਰੋਹ ਆ ਦੱਸਦਾ ਵੀ ਮੈਂ ਪਚਵੰਜਾ ਸੌ ਦਾ।
ਹਾਂਜੀ ਹਾਂ, ਇਹ ਆਪਣਾ ਪਚਵੰਜਾ ਸੌ ਰੁਪਏ ਤੋਂ ਸਟਾਰਟਿੰਗ ਹੋ ਕੇ ਵੀਰੇ, ਹਾਂ ਬਸ ਉਸ ਤੋਂ ਬਾਅਦ ਜਿੰਨਾ ਮਰਜ਼ੀ ਨੂੰ ਆਪਾਂ ਵੀ ਲਿਆ ਸਕਦੇ ਹਾਂ। ਆਪਾਂ ਮੈਕਾ ਇਸ ਤੋਂ ਸੁਪੀਰੀਅਰ ਕੁਆਲਿਟੀ ਲਵਾਉਣਾ, ਕਲਾਇੰਟ ਨੇ ਆਪਦੀ ਮਰਜ਼ੀ ਦਾ ਸੈਂਚੁਰੀ ਦਾ, ਬਿਰਗੋ ਦਾ, ਆਪਣਾ ਕੋਈ ਵੀ ਬ੍ਰਾਂਡ ਲਵਾਉਣਾ ਚਾਹੁੰਦਾ ਤਾਂ ਆਪਾਂ ਉਹ ਵੀ ਇੰਸਟਾਲ ਦੇ ਦਿੰਦੇ ਹਾਂ ਕਸਟਮਰ ਨੂੰ।
ਬਸ ਉਹ ਝਾਲ ਝੱਲੇ ਤੁਹਾਡੇ ਲਈ ਤਾਂ ਪਰਵਾਹ ਹੀ ਕੋਈ ਨਹੀਂ ਫਿਰ ਹਨਾ ਬਣਾਉਣ ਵਾਲੀ।
ਹਾਂਜੀ ਹਾਂ ਬਿਲਕੁਲ, ਹਾਂਜੀ ਜੀ ਜੀ ਹਾਂਜੀ।
ਤੇ ਆ ਵੀ ਕਿਚਨ ਆ ਗਈ।
ਇਹ ਆਪਾਂ ਬਿਲਕੁਲ ਨਵਾਂ ਲੇਟੈਸਟ ਕਨਸੈਪਟ ਲਾਇਆ, ਜਿਵੇਂ ਉਸ 'ਚ ਕੁਝ ਚੀਜ਼ਾਂ ਨਾ ਪੈਂਡਿੰਗ ਸੀਗੀਆਂ ਆਪਣੇ ਉਹ ਕਿਚਨ 'ਚ, ਜਿਵੇਂ ਮੈਕਰੋ ਡਿਜ਼ਾਈਨ ਵਿਲਟ ਵਾਲਾ, ਇਹ 'ਚ ਆਪਾਂ ਪ੍ਰੋਪਰ ਗਾਹਕ ਨੂੰ ਇੰਸਟਾਲ ਕਰਕੇ ਦਿਖਾਇਆ ਵੀ ਫਾਈਨਲ ਲੁੱਕ ਕਿੱਦਾਂ ਦੀ ਲੱਗਦੀ ਹੈ।
ਅੱਛਾ ਜੀ ਜੀ ਹਾਂ।
ਇਹਦੇ 'ਚ ਆਪਾਂ ਹੌਬ ਵੀ ਧਰਿਆ, ਚਿਮਨੀ ਵੀ ਫਿੱਟ ਕਰੀ ਹੈ।
ਅੱਛਾ,
ਇਹ ਸਾਰਾ ਕਨਸੈਪਟ ਕਲਾਇੰਟ ਨੂੰ ਆਪਾਂ ਇਸੇ ਕਰਕੇ ਜਿਵੇਂ ਅੱਜ ਕੱਲ੍ਹ।
ਮਾਈਕਰੋ ਵਗੈਰਾ ਇੱਥੇ ਰੱਖਤੇ ਹੈ ਨਾ, ਅੰਡਰਗਰਾਉਂਡ ਹੀ ਹੋ ਗਿਆ ਕੰਮ ਸਾਰਾ।
ਹਾਂਜੀ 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 ਹਾਂਜੀ, ਸਾਰਾ ਆਪਾਂ ਹਾਂ ਇਹ ਇਨਬਿਲਟ ਵਾਲੇ ਹੁੰਦੇ ਆ, ਇਹਨਾਂ ਦੀ ਹੀਟਿੰਗ ਵਗੈਰਾ ਪਿੱਛੋਂ ਹੀ ਨਿਕਲਦੀ ਆ, ਉਹ ਕੋਈ ਲੱਗ ਨਹੀਂ ਹੈਗਾ ਵੀ ਆਪਾਂ ਨੂੰ ਰੱਖਣੀ ਪਊਗੀ।
ਹੂੰ ਯਾ ਚਿਮਨੀ ਚੁਮਨੀ ਸਾਰਾ ਇੰਟੀਰੀਅਰ ਆਈ ਯਾਰ।
ਹਾਂ, ਇਹ ਸਾਰਾ ਆਪਾਂ ਪ੍ਰੋਪਰ ਇੰਸਟਾਲ ਕਰਕੇ ਦਿਖਾਈਏ ਸਾਰੀ ਆਈਟਮ।
ਵੱਡੀ ਗੱਲ ਇਹ ਆ, ਤੁਸੀਂ ਨੈੱਟ ਤੋਂ ਫੋਟੋ ਚੱਕੋ ਜਿਹੜੀ ਮਰਜ਼ੀ, ਉਹ ਇਹਨਾਂ ਨੂੰ ਭੇਜ ਦਿਓ, ਤੇ ਉਹਦੇ ਵਿੱਚ ਵੀ ਅਗਰ ਤੁਸੀਂ ਚਾਹੁੰਦੇ ਹੋ ਵੀ ਹੋਰ ਥੋੜਾ ਜਿਹਾ ਅਪਡੇਟ ਕਰਾਉਣਾ ਚਾਹੁੰਦੇ ਹੋ ਜਾਂ ਕੁਛ ਹੋਰ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਤਾਂ ਉਹ ਆਪੇ ਹੀ ਕਰ ਦੇਣਗੇ, ਇਹਨਾਂ ਦੀ ਸਰਦਰਦੀ ਆ।
ਹਾਂਜੀ ਬਿਲਕੁਲ,
ਤੁਸੀਂ ਤਾਂ ਚੁੱਪ ਕਰਕੇ ਕਹਿ ਦੇਣਾ ਵੀ ਸਾਨੂੰ ਸਾਫ਼ ਸਫਾਈ ਵਾਲਾ ਤੇ ਮਜ਼ਬੂਤ ਕੰਮ ਚਾਹੀਦਾ, ਬਸ ਆਹ ਕੰਮ ਆ ਇਹਨਾਂ ਦਾ।
ਬਸ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਆਹ ਯਾਰ ਬੜੇ ਸੋਹਣੇ ਆ ਯਾਰ ਕੰਮ ਬਾਈ ਤੁਹਾਡਾ ਸਿਰਾ।
ਲੈ ਸਫਾਈ ਵਾਲੀ ਆ ਬਾਈ। ਅਸਲ 'ਚ ਨਾ ਭਾਵੇਂ ਲੱਕੜ ਘੱਟ ਸਸਤੀ ਵੀ ਆ, ਆਪਣਾ ਪ੍ਰੋਡਕਟ ਸਸਤਾ ਵੀ ਆ, ਅਗਰ ਸਫਾਈ ਨਾਲ ਕੰਮ ਹੋਇਆ ਤਾਂ ਜੱਚਦਾ
ਕੁਆਲ ਬਸ ਹਾਂ ਬਸ ਵੀਰੇ, ਪ੍ਰੋਡਕਟ ਦੀ ਤਾਂ ਆਪਣੀ ਹੰਡਰਡ ਪਰਸੈਂਟ ਗਾਰੰਟੀ ਰਹੂਗੀ। ਕੋਈ ਬੰਦਾ ਸਾਡੇ ਪ੍ਰੋਡਕਟ ਨੂੰ ਚੈਲੰਜ ਕਰਦਾ, ਸਾਡਾ ਓਪਨ ਚੈਲੰਜ ਹੈ ਵੀ ਅਸੀਂ ਇਨਾਮ ਦੇਵਾਂਗੇ ਲੱਖ ਰੁਪਇਆ, ਪ੍ਰੋਡਕਟ ਸਾਡਾ ਸਾਰਾ ਵਾਪਸ ਆਊਗਾ।
ਜੀ।
ਇਹ ਸਾਡੀ ਪ੍ਰੋਪਰ ਮਤਲਬ ਕਿ ਗਾਰੰਟੀ ਰਹੂਗੀ ਇਸ ਗੱਲ ਦੀ।
ਇਦੋਂ ਵੱਡੀ ਗੱਲ ਹੋ ਸਕਦੀ ਹੈ ਕੋਈ? ਨਾਲੇ ਕਹਿੰਦੇ ਹੁੰਦੇ ਆ ਫੈਸ਼ਨ ਦੇ ਦੌਰ 'ਚ ਗਾਰੰਟੀ ਦੀ ਇੱਛਾ ਨਾ ਰੱਖੋ
ਜਿਵੇਂ ਮੈਂ ਤੁਹਾਨੂੰ ਆ ਕੱਚਾ ਦਿਖਾਣਾ ਹੈ, H D H M R action ਟੇਸਾ company ਦਾ।
ਜੀ।
ਇਹਨਾਂ ਦੀ ਪਹਿਲਾਂ ਗਾਰੰਟੀ ਇੱਥੇ ਬਕਾਇਦਾ ਸੱਤ ਸਾਲ ਦੀ ਲਿਖ ਕੇ ਆਉਂਦਾ ਸੀ। ਕੰਪਨੀ ਨੂੰ ਆਪਦੇ ਪ੍ਰੋਡਕਟ ਤੇ ਕੌਨਫੀਡੈਂਸ ਵੱਧ ਗਿਆ ਤਾਂ ਉਹਨਾਂ ਨੇ ਦਸ ਸਾਲ ਗਾਰੰਟੀ ਕਰਤੀ।
ਹੂੰ
ਔਰ ਦਰਸ਼ਕਾਂ ਨੂੰ ਮੈਂ ਨੀਲ ਐਂਡ ਕਲੀਨ ਕਹਿਣਾ ਚਾਹੁੰਦਾ, ਇਹਦੀ ਇਕੱਲੀ ਸਿਉਂਖ ਦੀ ਗਾਰੰਟੀ ਹੈ, ਇਹ ਵਾਟਰਪ੍ਰੂਫ ਨਹੀਂ ਹੁੰਦਾ। ਕੱਲ ਨੂੰ ਤੁਹਾਨੂੰ ਕੋਈ ਵੀ ਬੰਦਾ ਇਹ ਚੀਜ਼ ਨੂੰ ਵਾਟਰਪ੍ਰੂਫ ਕਹਿ ਕੇ ਦਿੰਦਾ, ਅਸੀਂ ਖੁੱਲਾ ਕਹਿੰਦੇ ਆ ਵੀ ਭਾਈ ਇਹ ਵਾਟਰਪ੍ਰੂਫ ਨਹੀਂ ਹੁੰਦਾ।
ਹੂੰ ਹੂੰ
ਨਾ ਹੀ ਅਸੀਂ ਕੋਈ ਇਦਾਂ ਦੀ ਕਮਿਟਮੈਂਟ ਕਲਾਇੰਟ ਨਾਲ ਕਰੀਏ ਵੀ ਦਰਸ਼ਕਾਂ ਦੇ ਮੂਹਰੇ ਸਾਨੂੰ ਕੱਲ ਨੂੰ ਹੋਣ ਲਈ ਸ਼ਰਮਿੰਦਾ ਹੋਣਾ ਪਵੇ, ਜਾਂ ਅਸੀਂ ਨਹੀਂ ਵੀ ਨੀਲ And clean.
ਹਾਂ, ਜਿਹੜੀ ਗੱਲ ਹੈ ਕਿ ਦੱਸ ਦਿਓ ਯਾਰ।
ਉਸ ਤੋਂ ਬਾਅਦ ਇਹਨਾਂ ਨੇ ਨਵਾਂ ਪ੍ਰੋਡਕਟ ਕੱਢਿਆ ਜਿਹੜਾ ਆਹ ਵੈਲੋ ਦੇ ਨਾਂ ਤੇ। ਇਹ ਇਹਨਾਂ ਨੇ ਬਹੁਤ ਅੱਛਾ ਪ੍ਰੋਡਕਟ ਕੱਢਿਆ, ਇਹਦੀ ਗਾਰੰਟੀ ਵੀ ਇੱਕੀ ਸਾਲ ਹੈ। ਇਹਦੀ ਥੋੜਾ ਜਿਹਾ ਕੋਸਟਿੰਗ ਦਾ ਵੇਰੀਏਸ਼ਨ ਆਉਂਦਾ ਜੀ।
ਹੂੰ ਪਰ ਗਾਰੰਟੀ ਵੀ ਇੱਕੀ,
ਗਾਰੰਟੀ ਇੱਕੀ ਸਾਲ ਗਾਰੰਟੀ ਹੈ। ਇਹ ਫਾਇਰ ਪ੍ਰੂਫ ਵੀ ਹੈ, ਵਾਟਰ ਪ੍ਰੂਫ ਵੀ ਹੈ ਔਰ ਸਿਉਂਕ ਪ੍ਰੂਫ ਵੀ ਹੈ।
ਅੱਗ ਵੀ ਨਹੀਂ ਲੱਗਣੀ, ਇਹ ਵੱਡੀ ਗੱਲ ਆ
ਅੱਗ ਵੀ ਨਹੀਂ ਲੱਗਣੀ ਇਹਨੂੰ। ਇਹ ਚੀਜ਼ ਹੈ, ਇਹ ਵੀ ਤਿੰਨੇ ਚੀਜ਼ਾਂ। ਇਸੇ ਤਰ੍ਹਾਂ ਹੀ ਆਪਣਾ ਪਲਾਈਬੋਰਡ 'ਚ ਵੀ ਕਈ ਕਲਾਇੰਟ ਕਹਿੰਦੇ ਯਾਰ ਅਸੀਂ ਤਾਂ ਪਲਾਈਬੋਰਡ 'ਚ ਬਣਾਉਣੀ ਹੈ, ਜਾਂ ਅਸੀਂ ਕਬੜ ਵਗੈਰਾ ਬਣਾਉਂਦੇ ਹਾਂ ਪਲਾਈਬੋਰਡ 'ਚ ਬਣਾਉਂਦੇ ਹਾਂ।
ਜੀ।
ਇਹਦੀ ਵੀ ਆਪਣੀ ਇੱਕੀ ਸਾਲ ਦੀ ਗਾਰੰਟੀ ਹੈ। ਇਹ ਵੀ ਸਿਉਂਕ ਤੇ ਵਾਟਰਪ੍ਰੂਫ ਹੈ, ਇਹਦੀ ਵੀ ਪੂਰਨ ਇੱਕੀ ਸਾਲ ਦੀ ਗਾਰੰਟੀ ਰਹੂਗੀ।
ਕਿਉਂ ਦਰਸ਼ਕੋ ਆਏ ਆ ਗੱਲਬਾਤ ਤੇ ਰਸੋਈ ਤਾਂ ਫਿਰ ਕਮਾਲ ਹੈਗੀ ਹੈਗੀ ਆ ਯਾਰ, ਤੁਹਾਨੂੰ ਮੈਂ ਦੱਸਦਾ ਇੱਧਰ ਬਣਦਾ ਆਪਣਾ ਸਮਾਨ।
ਹਾਂਜੀ ਹਾਂ। ਇੱਕ ਇਹ 'ਚ ਆਪਾਂ ਨਵੀਂ ਚੀਜ਼ ਦਰਸ਼ਕਾਂ ਨੂੰ ਹੋਰ ਦਿਖਾਵਾਂਗੇ।
ਜੀ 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 ਹਾਂ
ਇੱਕ ਰਿਵੋਲਿਊਮ ਵਾਲੀ ਪੈਂਟਰੀ ਆਈ ਹੈ ਆਪਣੇ ਕੋਲ ਬਿਲਕੁਲ ਲੇਟੈਸਟ, ਜਿਹੜੀ ਕਿ ਚੀਜ਼ ਨੂੰ ਆਪਾਂ ਨੂੰ ਪਿੱਛੇ ਹੱਥ ਕਰਨ ਦੀ ਲੋੜ ਨਹੀਂ ਬਈ, ਇਹਨੂੰ ਘੁਮਾਓ ਤੇ ਡੱਬਾ ਮੂਹਰੇ ਆ ਜਾਣਾ।
ਜੀ। ਅੱਛਾ, ਐਂ ਨਹੀਂ ਵੀ ਉੱਥੋਂ ਤੱਕ ਬਾਂਹ ਪਾਉਣ ਦੀ ਹਨਾ ਬਸ।
ਹਾਂ, ਇਹਨੂੰ ਰਾਉਂਡ ਕਰਨਾ ਤੇ ਬਾਕਸ ਆਪਣਾ ਮੂਹਰੇ ਆ ਗਿਆ। ਉਹੀ ਚੀਜ਼ ਜਿਹੜੀ ਆਪਾਂ ਦਿਖਾਉਂਦੇ ਹੁੰਦੇ ਆ ਕਲਾਇੰਟ ਨੂੰ ਪ੍ਰੋਪਰ ਹਾਈ ਗੋਲਡ, ਤਾਂ ਸਾਰਾ ਕੁਝ ਹਾਈ ਗੋਲਡ ਦਾ ਆਊਗਾ। ਇੱਕ ਸਭ ਤੋਂ ਮੇਨ ਚੀਜ਼ ਹੈ ਜਿਹੜੀ ਤੁਹਾਨੂੰ ਮੈਂ ਦੱਸਣ ਜਾ ਰਿਹਾ, ਕਈ ਵਾਰੀ ਆਪਾਂ ਵੀਡੀਓ 'ਚ ਭੁੱਲ ਜਾਂਦੇ ਆ, ਜਿਹੜਾ ਆਪਾਂ ਇਹਦੇ ਵਿੱਚ ਕੋਈ ਵੀ ਪੇਚ ਵਗੈਰਾ ਲਗਾਉਂਦੇ ਆ, ਇਹਦੇ 'ਚ ਆਪਾਂ ਕੋਈ ਕਾਲਾ ਪੇਚ ਨਹੀਂ ਲਗਾਉਂਦੇ।
ਹੂੰ ਜੀ।
ਸਾਰੇ ਕਿਚਨ ਦੇ ਵਿੱਚ ਆਪਣਾ ਐਸ ਐਸ ਦਾ ਪੇਚ ਲੱਗਿਆ ਹੋਊਗਾ, ਪਿਓਰ ਸਟੀਲ ਦਾ, ਆਰ ਕੇ ਕੰਪਨੀ ਦਾ।
ਦੇਖੋ ਵੱਡੀ ਗੱਲ ਆ, ਕਿਉਂਕਿ ਪੇਚਾਂ ਦੀ ਗੱਲ ਖੜੀ ਆ ਸਾਰੀ।
ਵੀਰ ਜੀ, ਅਸੀਂ ਕਿਸੇ ਗੱਲ 'ਚ ਵੀ ਕਿਰਸ ਨਹੀਂ ਕਰਦੇ, ਕਦੇ ਵੀ ਕਿਰਸ ਨਹੀਂ ਕਰਦੇ। ਕਈ ਵਾਰੀ ਸਾਨੂੰ ਇੱਕ ਦੋ ਪਰਸੈਂਟ ਕਲਾਇੰਟ ਇਹੋ ਜਿਹਾ ਮਿਲ ਜਾਂਦਾ ਵੀ ਸਾਨੂੰ ਕੋਈ ਰਿਆਇਤ ਕਰ ਦਿਓ। ਅਸੀਂ ਕਹਿੰਦੇ ਹਾਂ ਤੁਸੀਂ ਇਹ ਸ਼ਬਦ ਨਾ ਵਰਤੋ, ਤੁਸੀਂ ਕਹੋ ਸਾਨੂੰ ਕੁਆਲਿਟੀ 'ਚ ਕਦੇ ਵੀ ਕੰਪਰੋਮਾਈਜ਼ ਨਾ ਕਰਿਓ, ਸਾਨੂੰ ਕੁਆਲਿਟੀ ਪ੍ਰੋਪਰ ਦਿਓ, ਕੁਆਲਿਟੀ ਵੱਧ ਮੰਗੋ ਤੁਸੀਂ, ਮਤਲਬ ਕਿ ਇਹ ਚੀਜ਼ 'ਚ ਨਾ ਜਾਓ ਹਾਂ ਜੀ ਅਸੀਂ ਕਿਸੇ ਨਾਲ ਰੇਟ ਲੈ ਕੇ ਚੀਟਿੰਗ ਕਰਦੇ ਹਾਂ ਤਾਂ ਦੇਖੋ ਉਹ ਸਾਡੇ ਵਾਸਤੇ ਵੀ ਮਾੜੀ ਗੱਲ ਹੈ।
ਹਾਂ ਹਾਂ, ਕੁਆਲਿਟੀ ਵੱਧ ਮੰਗੋ, ਉਹ ਮਾੜੀ ਗੱਲ ਸਹੀ ਹੈ ਬਿਲਕੁਲ, ਲੰਮਾ ਸਮਾਂ ਚੱਲਣਾ ਹੁੰਦਾ।
ਲੰਬਾ ਸਮਾਂ ਚੱਲਣਾ ਹੁੰਦਾ। ਇਹ ਔਰਨੋਮੈਟ ਹੈ ਜੀ, ਬਹੁਤ ਜ਼ਿਆਦਾ ਇਹਦੀ ਆਰਡਰ ਹੈ, ਮੈਟ ਦੇ ਵਿੱਚ ਹੈ।
ਲੈ
ਕਈ ਕਲਾਇੰਟ ਦੀ ਰਿਕੁਆਇਰਮੈਂਟ ਹੁੰਦੀ ਮੈਟ।
ਹਾਂ ਯਾਰ, ਇਹ ਰੰਗ ਬਹੁਤ ਪਿਆਰਾ ਬਾਈ ਇਹ।
ਹਾਂਜੀ ਹਾਂ, ਇਹ 'ਚ ਕਲਰ ਵੀ ਕਾਫੀ।
ਇਹ ਬਾਹਰਲੇ ਨਹੀਂ ਹੁੰਦੇ, ਉਹ ਇਹ ਜਿਹਾ ਰੰਗ ਲਵਾਉਂਦੇ ਹੁੰਦੇ ਆ।
ਬਸ ਸੇਮ ਸੇਮ, ਬਿਲਕੁਲ ਜੀ ਬਿਲਕੁਲ। ਹੁਣ ਇਹਨੂੰ ਪ੍ਰੋਪਰ ਤੋਂ ਖੋਲ ਕੇ ਦੇਖੋ, ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਦੇਖੋ ਇਹ 'ਚ ਵੀ ਆਪਣੀ ਕੋਈ ਸਾਈਡ ਤੇ ਦੇਖੋ ਟੈਲੀ ਨਹੀਂ ਲੱਗੀ, ਇਹਦੇ 'ਚ ਕੋਈ ਵੀ ਆਪਣੀ ਟੈਲੀ ਨਹੀਂ ਲੱਗੀ, ਸਾਰਾ ਕੁਆਡਰੋ ਲੱਗਿਆ ਹੋਇਆ ਹੈਗਾ ਇਹਦੇ ਵਿੱਚ ਵੀ।
ਹਾਂ, ਇੱਧਰ ਮਾੜਾ ਕੈਮਰੇ ਤੇ ਦਿਖਾ ਦਈਏ ਗੋਪੀ ਵੀਰੇ। ਹੂੰ ਸਫਾਈ ਤਾਂ ਪੂਰੀ ਆ ਯਾਰ, ਭੋਰਾ ਬਾਹਰ ਨਹੀਂ ਕੋਈ, ਅੰਦਰ ਨਹੀਂ ਕੋਈ ਉਖੜਿਆ ਨਹੀਂ ਨਜ਼ਰ ਆਇਆ, ਨਹੀਂ ਤਾਂ ਫਸਲਤਾਂ ਹੀ ਲਈ ਜਾਂਦੀਆਂ ਹੁੰਦੀਆਂ ਨਾ, ਕੋਈ ਮਿੱਟੀ ਨਹੀਂ ਘਟਾ ਨਹੀਂ ਗਿਆ, ਕਮਾਲ ਆ ਯਾਰ।
ਔਰ ਸਫਾਈ ਦੇਖੋ ਤੁਸੀਂ, ਕੁਆਲਿਟੀ ਔਰ ਸਫਾਈ ਕਿੰਨੀ। ਹਾਂ ਬਿਲਕੁਲ ਜੀ ਬਿਲਕੁਲ, ਹਾਂਜੀ।
ਬਹੁਤ ਸੋਹਣਾ ਕੰਮ ਆ ਵੀ ਦਰਸ਼ਕੋ, ਗੇੜਾ ਮਾਰਨਾ ਬਣਦਾ, ਤਪਾ ਕੋਈ ਦੂਰ ਨਹੀਂ, ਬਰਨਾਲੇ ਜ਼ਿਲ੍ਹੇ 'ਚ ਪੈਂਦਾ ਤੇ ਹੰਡਾਇਆ ਆਪਣਾ ਨਾਲੇ ਮਿੰਨੀ ਪੰਜਾਬ ਕੀ mini mini Canada.
mini mini Canada, ਹਾਂ, ਮਿਨੀ ਕੈਨੇਡਾ ਆਊਟਲੈਟ ਦੇ ਬਿਲਕੁਲ ਆਪਣਾ ਛੇ ਕਿਲੋਮੀਟਰ ਹੈ।
ਤੁਹਾਨੂੰ ਮੈਂ ਦੱਸਦਾ ਗੱਲ, ਚਾਰ ਕੁ ਵਜੇ ਆ ਜਿਓ, ਪਹਿਲਾਂ ਇੱਧਰਲੇ ਗੇੜਾ ਮਾਰ ਜਿਓ ਚਾਰ ਕੁ ਵਜੇ, ਉਦੋਂ ਠੰਡਾ ਹੋ ਜੂ ਤੇ ਮਿੰਨੀ ਕੈਨੇਡਾ ਚਲੇ ਜਿਓ ਤੇ ਉੱਥੇ ਖਾ ਪੀ ਕੇ ਮੌਜ ਨਾਲ।
ਬਿਲਕੁਲ ਜੀ,
ਉੱਥੇ ਬਹੁਤ ਸਮਗਰੀ ਵੱਡੀ ਆ ਗਈ ਹੁਣ ਘੁੰਮਣ ਫਿਰਨ ਨੂੰ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਚੱਲੀਏ ਇੱਧਰ ਨੂੰ ਫੈਕਟਰੀ 'ਚ।
ਤੇ ਦਰਸ਼ਕਾਂ ਨੂੰ ਹੁਣ ਆਪਾਂ ਹਾਂਜੀ ਫੈਕਟਰੀ ਦਿਖਾਉਂਦੇ ਹਾਂ ਅੰਦਰੋਂ ਆਪਾਂ ਕਿੱਦਾਂ।
ਚਲੋ, ਅੱਛਾ ਇੱਧਰ ਹੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਲੈ ਵੀ ਲੈ ਆ ਫੈਕਟਰੀ ਆ ਗਈ ਇਹਨਾਂ ਦੀ। ਲੈ ਵੀ ਫੈਕਟਰੀ 'ਚ ਆ ਗਏ ਆ ਵੀਰੇ, ਫਿਰ ਇੱਥੇ ਸਾਰਾ ਕੁਝ ਬਣੀ ਜਾਂਦਾ।
ਹਾਂਜੀ, ਇਹ ਆਪਣਾ ਇੱਕ ਤਰ੍ਹਾਂ ਦਾ ਪਲੇਟਫਾਰਮ ਬਣਾ ਰੱਖਿਆ ਜੀ, ਜਿਵੇਂ ਆਪਾਂ ਉੱਥੇ ਅਗਲੇ ਦੇ ਘਰੇ ਜਾ ਕੇ ਇੰਸਟਾਲ ਕਰਨੀ ਹੈ।
ਹਾਂ
ਸਾਡੀ ਡਿਸਪਲੇ ਪਹਿਲਾਂ ਇੱਥੇ ਕਿਚਨ ਲੱਗਦੀ ਹੈ ਕੱਚੀ, ਪੂਰੀ ਤਿਆਰ ਹੋ ਕੇ, ਵੀ ਕੋਈ ਇਹ 'ਚ ਕਮੀ ਪੇਸ਼ੀ ਹੈ, ਇਸ ਨੂੰ ਅਸੀਂ ਚੈੱਕ ਕਰਕੇ ਫਿਰ ਅਸੀਂ ਕਲਾਇੰਟ ਦੇ ਘਰੇ ਵਨ ਡੇ ਦੇ ਵਿੱਚ ਇਹਨੂੰ ਇੰਸਟਾਲ ਕਰ ਦੇਣਾ ਇੱਕੋ ਦਿਨ ਦੇ ਵਿੱਚ।
ਹਾਂ, ਇੱਕੋ ਦਿਨ ਦੇ ਵਿੱਚ ਘਰੇ ਫਿੱਟ ਕਰੇ ਹੋਣੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਹੁਣ ਆਪਾਂ ਜੋ ਕਲਾਇੰਟ ਦਾ ਕੰਮ ਹੈ ਉਹੀ ਦਿਖਾ ਰਹੇ ਹਾਂ ਦਰਸ਼ਕਾਂ ਨੂੰ।
ਹਾਂ
ਇਹ ਸਰਸੇ ਦੀ ਕਿਚਨ ਹੈ, ਦੇਖੋ ਇਹਦੇ ਨਾਲ ਅਸੀਂ ਸ਼ਟਰ ਦੀ ਕੰਬੀਨੇਸ਼ਨ ਵੀ ਵਾਈਟ ਹੀ ਕੀਤੀ ਹੈ। ਇਹਨਾਂ ਦਾ ਫਰੰਟ ਸਾਰਾ ਵਾਈਟ ਹੈ, ਤਾਂ ਇਹਨਾਂ ਨੂੰ ਆਪਾਂ ਸ਼ਟਰ ਵੀ ਵਾਈਟ ਲੁੱਕ ਦੇ ਵਿੱਚ ਦਿੱਤਾ ਹੈਗਾ।
ਹੂੰ ਗੋਪੀ ਵੀਰੇ ਪਰਲੇ ਪਾਸੇ ਦਿਖਾ ਦਿਓ, ਮੁਲਾਜ਼ਮ ਲੱਗੇ ਹੋਏ ਆ ਇਹਨਾਂ ਦੇ, ਸ਼੍ਰੀ ਗਣਪਤੀ ਇੰਡਸਟਰੀ ਵਾਲਿਆਂ ਦੇ। ਬਹੁਤ ਵੱਡਾ ਨਾਮ ਆ ਤਪੇ ਦੇ ਵਿੱਚ ਇਹਨਾਂ ਦਾ। ਇਹ ਘੁੰਨਸ ਰੋਡ ਆ ਗਿਆ ਬਾਈ ਜੀ, ਘੁੰਨਸ ਰੋਡ ਆ ਗਿਆ, ਬਰਨਾਲਾ ਜ਼ਿਲ੍ਹਾ, ਚੰਡੀਗੜ੍ਹ ਬਠਿੰਡਾ ਹਾਈਵੇ ਤੋਂ ਨਾਲ ਹੀ ਆ।
ਹਾਂਜੀ, ਘੁੰਨਸ ਰੋਡ ਜੀ। ਹਾਂਜੀ ਹਾਂ, ਮੈਂ ਚਾਰ ਕਿਲੋਮੀਟਰ, ਹਾਂਜੀ, ਚਾਰ ਪੰਜ ਕਿਲੋਮੀਟਰ ਤੇ ਹੈ।
ਪੰਜ ਕਿਲੋਮੀਟਰ ਹੋਵਾਂਗੇ, ਚਾਰ ਪੰਜ ਕਿਲੋਮੀਟਰ, ਕੋਈ ਮੈਟਰ ਨਹੀਂ ਰੱਖਦੇ। ਨੰਬਰ ਪਾਤਾ ਮੈਂ ਉਹ ਤੇ, ਲੋਕੇਸ਼ਨ ਮੰਗਾ ਲਿਓ, ਸੌਖੇ ਰਹੋਗੇ।
ਹਾਂਜੀ, ਕੋਲੇ ਕੋਲੇ ਹੀ ਆਪਣੇ ਬਈ ਬਹੁਤ ਫੇਮਸ ਅੜੀ ਸਾਹਿਬ ਗੁਰਦੁਆਰਾ ਆ ਗਿਆ, ਅੜੀ ਸਾਹਿਬ ਦੇ, ਹਾਂਜੀ, ਉਧਰ ਮੱਥਾ ਟੇਕ ਕੇ ਸਮਝ।
ਹਾਂ, ਨਾਲੇ ਉਧਰ ਮੱਥਾ ਟੇਕ ਜਿਓ। ਤਿੰਨ ਚਾਰ ਕੰਮ ਤੁਹਾਡੇ ਸਾਰੇ ਇੱਥੇ ਮੈਂ ਕਹਿੰਦਾ ਵੀ ਸਿਰੇ ਚੜਨਗੇ।
ਬਿਲਕੁਲ ਜੀ, ਬਿਲਕੁਲ, ਹਾਂਜੀ
ਗੁਰੂ ਘਰ ਵਾਲਾ ਕੰਮ ਵੀ ਹੋਣਾ, ਇੱਧਰ ਵੀ ਆ ਜਿਓ। ਆ ਵੀਰੇ ਹੁਣੀ ਬਣਾਈ ਜਾਂਦੇ ਆ। ਲੈ ਵੀ ਗੱਲਬਾਤ ਹੈਗੀ ਆ ਪੂਰੀ ਯਾਰ, ਸਫਾਈ ਬਹੁਤ ਆ ਬਾਈ।
ਹਾਂ, ਸਫਾਈ ਤਾਂ ਦੇਖੋ ਜੀ ਮਸ਼ੀਨੀ ਦਾ ਪ੍ਰੋਪਰ ਆਉਣੀ ਆਉਣੀ ਹੈ।
ਹੈਂ, ਮਸ਼ੀਨ ਨੇ ਕਿਹੜਾ ਇਹ ਫਰਕ ਪਾਉਣਾ, ਬੰਦਾ ਤਾਂ ਫੇਰ ਵੀ ਫਰਕ ਪਾ ਜਾਂਦਾ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਘਰੇ ਠੱਕ ਠੱਕ ਚੱਕੀ ਗਈ, ਘਰੇ ਸਮਾਂ ਬਚ ਗਿਆ, ਇੱਕ ਦਿਨ ਦੇ ਵਿੱਚ ਆਪਾਂ ਇੰਸਟਾਲ ਕਰਕੇ ਅਗਲੇ ਦੇ ਵਾਪਸ ਆ ਜਾਣਾ।
ਹਾਂ ਹਾਂ, ਬਸ ਚਾਹ ਪੀਣੀ ਆ ਤੇ ਆ ਜਾਣਾ। ਆ ਵੀਰੇ ਆ ਕੀ ਇੱਧਰਲੇ ਪਾਸੇ?
ਆਪਣੇ ਦੇ ਇਹ ਸਾਰੇ ਕਬਰਡ ਹੈ ਜੀ, ਇਹ ਵੀ ਸਾਰਾ ਕਲਾਇੰਟ ਦਾ ਕੰਮ ਹੈ ਮੋਗੇ ਦਾ। ਇਹ ਸਾਰੇ ਕਪਬੋਰਡ ਹੈ ਜੀ।
ਹੂੰ, ਰੂਮ ਦੇ ਵਿੱਚ ਕਬਰ ਵਗੈਰਾ ਹਨਾ, ਕਬਰਡ।
ਹਾਂਜੀ, ਇਹ ਸਾਰਾ ਹਾਂਜੀ ਕਪਬੋਰਡ ਬਣਾਇਆ ਹੋਇਆ ਆਪਣਾ ਇਸ ਤਰ੍ਹਾਂ ਜੀ।
ਲੈ ਹਾਂ, ਜਿਹੇ ਜਿਹਾ ਕਹੋਗੇ ਉਹੋ ਜਿਹਾ ਇਹਨਾਂ ਨੇ ਕਸਟਮਾਈਜ਼।
ਇਹਦੇ ਪਿੱਛੇ, ਹਾਂ, ਇਹਨਾਂ ਦੇ ਪਿੱਛੇ ਆਪਾਂ ਇਹਨਾਂ ਨੂੰ ਦਿੱਤਾ ਹੈਗਾ ਮਤਲਬ ਕਿ ਡਰੈਸਿੰਗ ਵਾਸਤੇ, ਇਹਨੂੰ ਪਤਾ ਨਹੀਂ ਲੱਗਦਾ ਕਿਸੇ ਨੂੰ, ਇਹਦੇ ਪ੍ਰੋਪਰ ਪਿੱਛੇ ਬਾਕਸ ਬਣ ਜਾਣਗੇ।
ਹੂੰ, ਇਹ ਜਿਹਾ ਫਿਲਮਾਂ 'ਚ ਦੇਖਦੇ ਹੁੰਦੇ ਸੀ ਮਗਰਲੇ ਪਾਸੇ ਉਹ ਕਾਲਾ ਧਨ ਪਿਆ ਹੁੰਦਾ ਸੀ, ਮਤਲਬ ਸੋਹਣਾ ਲੱਗਦਾ ਯਾਰ।
ਫਰੰਟ ਤੇ ਇਹਨਾਂ ਨੂੰ ਆਪਾਂ ਗਲਾਸ ਦਿੱਤਾ। ਹਾਂ, ਬਿਲਕੁਲ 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 ਜੀ, ਬਿਲਕੁਲ ਜੀ, ਹਾਂਜੀ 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 ਹਾਂ, ਇਹਦੀ ਸਮੂਥਿੰਗ ਦੇਖੋ, ਚੱਲਣ ਦੀ ਦੇਖੋ ਕਿੰਨਾ ਸਮੂਥ ਹੈ ਇਹ।
ਦੇਖੋ ਵੀ ਕਿਰਾ, ਹਾਂ ਉਧਰ ਸਮੂਥ ਆ ਚੱਲਣ ਚ ਨਾ, ਆਵਾਜ਼ ਨਹੀਂ ਆ ਰਹੀ ਉਨੀ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ
ਹਾਂ, ਨਹੀਂ ਤੇ ਅੜਨ ਜੇ ਲੱਗ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ। ਤੇ ਆਹ ਦੇਖੋ, ਇਹ ਜੇ ਸਾਰੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਦਰਵਾਜ਼ੇ, ਸੋਫੇ, ਬੈੱਡ, ਅਲਮਾਰੀਆਂ, ਰਸੋਈਆਂ, ਹੋਰ ਕੀ ਰਹਿਤਾ ਨਹੀਂ ਕਿਆ ਕੁਛ?
ਇੱਕ ਆਪਾਂ ਅੱਜ ਕੱਲ੍ਹ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ, ਅੱਜ ਕੱਲ੍ਹ ਟ੍ਰੈਂਡ ਆ ਦੁਬਾਰਾ ਪੁਰਾਣਾ ਕਲਚਰ ਤੇ ਲੋਕ ਆ ਰਹੇ ਆ। ਕੁਛ ਤਾਂ ਤੁਸੀਂ ਲੋਕਾਂ ਨੂੰ ਬਹੁਤ ਅਵੇਅਰ ਕਰ ਰਹੇ ਹੋ ਜਿਹੜੇ ਕਿ ਪੁਰਾਣੀਆਂ ਚੀਜ਼ਾਂ ਦਿਖਾ ਰਹੇ ਹੋ।
ਹੂੰ ਜੀ,
ਜਿਵੇਂ ਹਵੇਲੀਆਂ ਦੇ ਵਿੱਚ ਗਿਆਰਾਂ ਫੁੱਟ, ਬਾਰਾਂ ਫੁੱਟ, ਪੰਦਰਾਂ ਫੁੱਟ ਵੱਡੇ ਪੱਲੇ ਪਿੱਤਲ ਦੇ ਚੱਲਦੇ ਸੀ, ਆਪਾਂ ਕੈਲੰਡਰ ਨੂੰ ਬਣਦਾ ਵੀ ਦਿਖਾਵਾਂਗੇ, ਉਹ ਉਹ ਵੀ ਆਪਾਂ ਇੱਥੇ ਤਿਆਰ ਕਰਨ ਲੱਗ ਗਏ। ਕਿਸੇ ਭਰਾ ਨੇ ਹਾਂਜੀ ਪਿੱਤਲ ਦਾ ਕੋਈ ਵੱਡਾ ਗੇਟ ਬਣਵਾਉਣਾ ਹੋਵੇ, ਉਹ ਵੀ ਆਪਣੀ ਫੈਕਟਰੀ 'ਚ ਤਿਆਰ ਹੁੰਦਾ ਜੀ।
ਚੱਲ ਗਏ ਆਪਾਂ ਉਧਰ। ਇਹ ਵੱਡੀ ਗੱਲ ਆ ਕਿ ਨਾ ਗੇਟ ਵੱਡੇ ਲਾਉਣੇ ਕਿਲਿਆਂ ਵਾਲੇ ਕੰਮ ਹੀ ਬਣ ਜਾਂਦੇ ਜੀ।
ਹਾਂਜੀ, ਕਿਲਿਆਂ ਵਾਲੇ, ਕਿਲਿਆਂ ਵਾਲੇ, ਬਿਲਕੁਲ ਜੀ।
ਆਓ ਚੱਲ ਗਏ ਉਧਰ ਚੱਲ ਗਏ।
ਆਹ ਦਰਵਾਜ਼ੇ ਪਏ ਆ ਜਿਹੜੇ ਹਵੇਲੀਆਂ ਨੂੰ ਲੱਗਦੇ ਆ, ਆਹ ਵੱਡੇ ਵੱਡੇ ਦਰਵਾਜ਼ੇ। ਬਾਈ ਜੱਗੀ, ਇਹ ਵੀਰੇ ਕਿਹੜੀ ਲੱਕੜ ਆ ਇਹ?
ਇਹ ਸਾਰੀ ਵੀਰੇ ਸਾਗਵਾਨ ਹੈ, ਪ੍ਰੋਪਰ ਸਾਗਵਾਨ ਹੈ।
ਹਾਂ,
ਔਰ ਜੋ ਪਾਲਿਸ਼ ਹੈ ਉਹ ਵੀ ਕਲਾਇੰਟ ਨੂੰ ਅਸੀਂ ਕੱਚਾ ਪੱਲਾ ਦਿਖਾ ਕੇ ਉਸ ਤੋਂ ਬਾਅਦ ਪਾਲਿਸ਼ ਕਰਦੇ ਹਾਂ। ਸਾਰੀ ਪਾਲਿਸ਼ ਵੀ ਆਪਣਾ ਏਸ਼ੀਅਨ ਦਾ ਹੋਊਗਾ ਟੋਟਲ। ਆਹ ਦੇਖੋ ਨੀਚੇ ਵੀ ਪਿਆ ਛੋਟਾ ਡੱਬਾ ਵੀ, ਚਾਹੇ ਸਾਰਾ ਟੋਟਲ ਏਸ਼ੀਅਨ ਦਾ ਹੋਊਗਾ।
ਹੂੰ, ਹਾਂ ਦੇ ਵੀਰਾ ਕਰੀ ਜਾਂਦਾ ਪਾਲਿਸ਼।
ਹਾਂਜੀ
ਬਈ ਔਖਾ ਕੰਮ, ਡਰੈਂਗ ਤੇ ਨਹੀਂ ਬਣਾਉਂਦੇ ਹੁੰਦੇ ਸੀ ਜਿਵੇਂ, ਉਵੇਂ ਹੀ ਮਾੜਾ ਮਾੜਾ ਬੁਰਸ਼ਾਂ ਨਾਲ ਕਰਨਾ ਪੈਂਦਾ, ਵੱਡਾ ਨਹੀਂ ਚਾਰ ਇੰਚੀ ਵਾਲਾ, ਉਹ ਚੀਜ਼ ਨਹੀਂ, ਬਰੀਕੀ ਵਾਲਾ ਕੰਮ ਆ ਵੀਰੇ।
ਹਾਂ ਹਾਂਜੀ, ਨਾ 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 ਨਾ, ਉਹ ਚੀਜ਼ ਨਹੀਂ, ਇਹ ਬਹੁਤ ਬਰੀਕੀ ਕੰਮ ਹੁੰਦਾ ਜੀ।
ਹੁਣ ਆ ਯਾਰ ਇਹ ਕਿਲੇ ਦਾ ਦਰਵਾਜ਼ਾ ਰੱਖੀ ਬੈਠੇ ਹੋ,
ਆਹ ਦੇਖੋ ਇਹ ਕਿਲੇ ਦਾ ਦਰਵਾਜ਼ਾ ਜੀ ਇਹ, ਆਹ ਦੇਖੋ ਪੂਰਾ ਡਬਲ ਦਰਵਾਜ਼ਾ ਔਰ ਪ੍ਰੋਪਰ ਸਾਰੀ ਸਾਗਵਾਨ ਲੱਗ ਰਹੀ ਹੈ ਇਹਨੂੰ, ਔਰ ਕੱਚੇ ਪੱਲੇ ਤੇ ਸਫਾਈ ਦੇਖੋ।
ਹਾਂ ਉੱਤੋਂ ਕਰਕੇ ਦਿਖਾ ਦਿਓ ਵੀਰੇ, ਇਦਾਂ ਕਰਕੇ ਜਾ ਰਿਹਾ ਤਾਂ ਸਹੀ। ਅੱਛਾ, ਇਹ ਸਮਝ ਲਓ ਕਿ ਜਿਹੇ ਜਿਹਾ ਘਰ ਨੂੰ ਲਾ ਲਿਆ ਤੇ ਕਿਲੇ ਨੂੰ ਲਾ ਲਿਆ।
ਕਿਲੇ ਨਾਲ ਇੱਕ ਬਰਾਬਰ ਆ। ਹਾਂਜੀ ਹਾਂਜੀ,
ਹਾਂ, ਜੇ ਰਾਜੇ ਮਹਾਰਾਜੇ ਹੁਣ ਹੁੰਦੇ ਨਾ, ਦਰਵਾਜ਼ਾ ਸੁੱਥੋਂ ਲਿਜਾਣਾ ਸੀ ਉਹਨਾਂ ਨੇ, ਕਿਉਂਕਿ ਉਹ ਤਾਂ ਮਹਿੰਗਾ ਪੈਂਦਾ ਹੋਊ ਹਾਥੀਆਂ ਘੋੜਿਆਂ ਤੇ ਢੋਣਾ।
ਬਿਲਕੁਲ ਜੀ, ਹਾਂਜੀ ਹਾਂਜੀ
ਆਹ ਦੇਖੋ ਵੀ ਸਾਰੀ ਤਰ੍ਹਾਂ ਦੀ ਵੈਰਾਈਟੀ ਤੁਸੀਂ ਇੱਥੋਂ ਲਿਜਾ ਸਕਦੇ ਹੋ। ਵੀਰੇ ਹੁਣਾਂ ਦਾ ਕੰਮ ਬਹੁਤ ਚੰਗੇ ਪੱਧਰ ਤੇ ਆ, ਕੋਈ ਜੋ ਕਲਾਸਿਕ ਲੋਕਾਂ ਘਰਾਂ ਦੀ ਬਣਨੀ ਸ਼ੁਰੂ ਹੋਈ ਆ, ਉਹਦੇ ਵਾਸਤੇ ਜ਼ਰੂਰੀ ਆ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਤੇ ਜੱਗੀ ਵੀਰੇ ਧੰਨਵਾਦ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ। ਤਪੇ ਦੇ ਵਿੱਚ ਸੀ, ਬਰਨਾਲਾ ਜ਼ਿਲ੍ਹਾ, ਨੰਬਰ ਪਾ ਦਿਆਂਗੇ, ਆਜੋ।